ਲੈ ਬੇਬੇ ਤਾਂ ਇੰਨੀ ਚੰਦਰੀ ਆ, ਐਂ ਵੀ ਨੀ ਦੇਖਦੀ ਵੀ ਮੈਂ ਬਿਮਾਰ ਹੋਈ ਪਈ ਆ। ਉਹੀ ਗੱਲ, ਜੇ ਚਾਰ ਦਿਨ ਪੇਕੀ ਲਾ ਆਉਂਦੀ ਤਾਂ ਵਧੀਆ ਰਹਿੰਦੀ। ਇੱਥੇ ਹੁਣ ਠੰਡੇ ਪਾਣੀ 'ਚ ਹੱਥ ਮਾਰੀ ਜਾਨੀ ਆ। ਆ ਫੋਨ ਪਤਾ ਨਹੀਂ ਕਿਹਦਾ ਆ ਗਿਆ। ਹੈਲੋ।
ਰਾਜਵੀਰ।
ਹਾਂ ਭਾਬੀ, ਕਿਵੇਂ ਆ?
ਠੀਕ ਆ, ਮੈਂ ਤਾਂ ਠੀਕ ਆ, ਤੂੰ ਸੁਣਾ ਕਿਵੇਂ ਆ?
ਬਸ ਠੀਕ ਆ ਬਾਬਾ ਜੀ, ਮੈਂ ਤਾਂ ਨਾ ਬਿਮਾਰ ਹੋਈ ਪਈ ਆ।
ਕੀ ਹੋ ਗਿਆ?
ਉਹੀ ਬਸ ਆ ਠੰਡੇ ਪਾਣੀ ਨਾਲ ਬਸ ਆ ਖੰਘ ਜ਼ੁਕਾਮ ਜਿਹਾ ਬਾਹਲਾ ਹੋ ਰਿਹਾ, ਬੁਖਾਰ ਚੜਦਾ ਮੈਨੂੰ ਤਾਂ। ਬੇਬੇ ਨੂੰ ਕਿਹਾ ਸੀ ਦਵਾਈ ਦਵਾ ਲਿਆ, ਗੱਲ ਹੀ ਨਹੀਂ ਸੁਣਦੀ, ਮੈਂ ਤਾਂ ਐਂ ਤੁਰੀ ਫਿਰਦੀ ਆ।
ਨਾ ਦਵਾਈ ਦਵਾ ਕੇ ਨਹੀਂ, ਨਾ ਮੈਂ ਤਾਂ ਨਹੀਂ ਆਉਣ ਨਹੀਂ ਦਿੱਤਾ ਤੈਨੂੰ ਕਿ ਤੇਰਾ ਬਾਈ ਲੈਣ ਆਇਆ ਸੀ ਤੇ ਨਾ ਇਹ ਹੁਣ ਦਵਾਈ ਨਹੀਂ ਦਵਾਉਂਦੀ।
ਕਿੱਥੇ ਘਰੇ ਆ ਦੋ ਰੰਗੀਆਂ ਜਿਹੀਆਂ ਗੋਲੀਆਂ ਪਈਆਂ ਹੁੰਦੀਆਂ, ਮੈਨੂੰ ਕਹਿ ਦਿੰਦੀ ਆਹੀ ਲੈ ਲੈ ਭਾਈ, ਠੀਕ ਹੋ ਜਾਏਂਗੀ।
ਹਾਂ। ਨਾ ਇਹ ਦੋ ਰੰਗੀਆਂ ਗੋਲੀਆਂ ਨਾਲ ਕਿਵੇਂ ਠੀਕ ਆਊਗਾ? ਉਹ ਤਾਂ ਟੈਸਟ ਕਰਵਾਉਣਾ ਪਊਗਾ, ਦਵਾਈ ਤਾਂ ਫੇਰ ਦਿੰਦਾ ਡਾਕਟਰ।
ਕੀ ਪਤਾ, ਮੈਨੂੰ ਤਾਂ ਅੱਜ ਕਈ ਦਿਨ ਹੋ ਗਏ ਬਿਮਾਰ ਹੋਈ ਨੂੰ, ਤੇ ਮੈਥੋਂ ਤਾਂ ਨਾ ਤਾਂ ਕੋਈ ਕੰਮ ਹੁੰਦਾਗਾ, ਉਵੇਂ ਡਿੱਗਦੀ ਪੈਂਦੀ ਤੁਰੀ ਫਿਰਦੀ ਆ ਮੈਂ ਤਾਂ।
ਦੇਖ ਭਾਈ, ਮੈਂ ਤਾਂ ਮੁੜ ਕੇ ਦੇਖ ਗੁੱਸੇ 'ਚ ਅਸੀਂ ਤਾਂ ਫੋਨ ਹੀ ਨਹੀਂ ਲਾਇਆ, 4 ਦਿਨ ਹੋ ਗਏ ਵੀ ਚੱਲ ਕੇ ਮੈਂ ਮਰਜ਼ੀ ਕਰਨ ਜਦੋਂ ਆਉਣ ਨਹੀਂ ਦਿੰਦੀ।
ਅੱਛਾ।
ਤੇ ਤੂੰ ਐਂ ਕਰ, ਬੁੜੀ ਨੂੰ ਪੁੱਛਣਾ ਤਾਂ ਕੀ ਹੈ ਹੁਣ, ਜੇ ਤਾਂ ਪੁੱਛਾਂਗੇ ਉਹਨੇ ਤਾਂ ਜਵਾਬ ਹੀ ਦੇਣਾ, ਉਹਨੇ ਕਿਹੜਾ ਹਾਂ ਕਰਨੀ ਹੈ ਤੈਨੂੰ।
ਪੁੱਛਣਾ ਨੂੰ ਕੀ ਆ, ਕਿਹੜੇ ਵੇਲਿਆਂ ਦੀ ਗਈ ਆ ਕਿਸੇ ਦੇ ਘਰੇ, ਗੇਟ ਨੂੰ ਬਾਹਰੋਂ ਜਿੰਦਾ ਲਾ ਗਈ।
ਅੱਛਾ।
ਤੇ ਹੋਰ ਹੁਣ ਮੈਂ ਤਾਂ ਐਂ ਵੀ ਨੀ ਵੀ ਡਾਕਟਰ ਦੇ ਨਹੀਂ, ਆਪ ਜਾ ਕੇ ਦਵਾਈ ਲੈ ਆਉਂਦੀ, ਨਾ ਮੇਰੇ ਕੋਲੇ ਕੋਈ ਇੰਨੇ ਪੈਸੇ ਨੇਗੇ ਦਵਾਈ ਨੂੰ।
ਤੂੰ ਐਂ ਕਰ, ਕੋਈ ਨੀ ਕਿ ਤਾਂ ਘਰੇ ਆਊਗੀ, ਜਦੋਂ ਘਰੇ ਆ ਗਈ ਨਾ ਮੈਂ ਤੈਨੂੰ ਦੱਸਾਂ, ਉਦੋਂ ਚੁੱਪ ਕਰਕੇ ਆਪਦਾ ਅੱਖ ਬਚਾ ਕੇ ਟੱਪੇ ਹੀ ਕੇਰਾਂ ਉਹਨੂੰ ਘਰੇ ਛੱਡ ਕੇ ਬੋਝ ਕੇ ਲੰਘੇ ਯਾਰ, ਬੈਗ ਬੂਗ ਨਾ ਪਹਿਲਾਂ ਹੀ ਤਿਆਰ ਰੱਖੋ ਤੇ ਆਪਦਾ ਦੂਜੇ ਪਾਸੇ ਨਾ ਪਸ਼ੂਆਂ ਕੰਨੀ ਲਿਆ ਕੇ ਰੱਖ ਲਾ।
ਕੱਪੜੇ ਤਾਂ ਮੇਰੇ ਬੈਗ 'ਚ ਉਹਦੇ ਦੀ ਪਾਏ ਪਏ ਨੇ, ਮੈਂ ਕਿਹੜਾ ਕੱਢੇ ਨੇ। ਤੇ ਗੱਲ ਕਰ ਆਏ ਆ ਹੁਣ, ਜੇ ਬੇਬੇ ਨੂੰ ਮਾੜਾ ਜਿਹਾ ਪਤਾ ਲੱਗ ਗਿਆ ਨਾ ਮੇਰਾ ਵੀ ਮੈਂ ਕਿਸੇ ਪਾਸੇ ਜਾਣ ਦੀ ਤਿਆਰੀ 'ਚ ਆਂ, ਉਹ ਤਾਂ ਉਹੀ ਗੱਲ ਬਿੱਲੇ ਵਾਂਗੂ ਨਿਗਾਹ ਰੱਖਦੀ ਆ ਚਾਰ ਚੁਫੇਰੇ।
ਕਿੰਨਾ ਕੁ ਚਿਰ ਨਿਗਾਹ ਰੱਖੂਗੀ? ਜੇ ਊਂ ਨੀ ਲੋਟ ਆਉਂਦੀ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਇਹਨੂੰ ਚਾਹ ਕਰਕੇ ਦੇ ਦੇ, ਚਾਹ ਕਰਕੇ ਇੱਕ ਨੀਂਦ ਵਾਲੀ ਗੋਲੀ ਪਾ ਦੇ ਵਿੱਚ।
ਨਾ ਨੀਂਦ ਵਾਲੀਆਂ ਗੋਲੀਆਂ ਕਿਹੜਾ ਹੁਣ ਉਹੀ ਗੱਲ ਘਰੀ ਪਈਆਂ ਨੇ। ਚੱਲ ਕੋਈ ਨੀ, ਮੈਂ ਦੇਖਦੀ ਆ ਫਿਰ, ਮੈਥੋਂ ਤਾਂ ਫੇਰ ਵੀ ਨਹੀਂ ਆਇਆ ਜਾਣਾ, ਜਾਂ ਤਾਂ ਫਿਰ ਤੁਸੀਂ ਮੈਨੂੰ ਲੈ ਕੇ ਜਾਓ ਆ ਕੇ।
ਲੈ ਤਾਂ ਜਾਵਾਂਗੇ, ਕੇਰਾਂ ਐ ਕਰੀ, ਕੇਰਾਂ ਬਾਹਰ ਨਿਕਲੇ ਬੈਗ ਲੈ ਕੇ ਇੱਕ ਵਾਰੀ ਘਰੋਂ ਬਾਹਰ ਆ ਜਾ, ਦੇਖ ਤੇਰੀ ਬੁੜੀ ਬੋਲੂਗੀ, ਤੇਰੇ ਬਾਈ ਨੇ ਉਹਦੇ ਮੈਨੂੰ ਕਿੰਨਾ ਕੁਛ ਬੋਲਿਆ ਆ ਕੇ, ਕਹਿੰਦਾ ਤੂੰ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ। ਕੇਰਾਂ ਮੈਂ ਤੇਰੇ ਬਾਈ ਨੂੰ ਭੇਜ ਦੂੰ, ਤੈਨੂੰ ਬਾਹਰੋਂ ਚੜਾ ਲਿਆ, ਅੰਦਰ ਨਹੀਂ ਆਉਂਦਾ ਉਹ, ਮੈਂ ਤੈਨੂੰ ਦੱਸਾਂ।
ਬਾਈ ਨੂੰ ਕਹਿ ਮੇਰੀ ਗੱਲ ਸੁਣ, ਘਰੇ ਆਉਣ ਦੀ ਕੋਈ ਲੋੜ ਨਹੀਂ, ਅੱਡੇ ਤੇ ਆ ਕੇ ਨਾ ਮੈਨੂੰ ਫੋਨ ਕਰ ਦੇ, ਤਾਂ ਮੈਂ ਆਪੇ ਆ ਜੂੰ ਹੌਲੀ ਹੌਲੀ।
ਹੂੰ। ਅੱਡੇ ਤੇ ਆ ਜਾਏਂਗੀ ਤੂੰ?
ਹਾਂ, ਮੈਂ ਅੱਡੇ ਤੇ ਆ ਜੂੰਗੀ।
ਠੀਕ ਐ, ਐਂ ਕਰੀ ਫਿਰ, ਤੂੰ ਕਰੀ ਹਿੰਮਤ ਕਰ, ਜਦੋਂ ਬੁੜੀ ਆ ਗਈ ਉਹਨੂੰ ਅਸਲ ਤਾਂ ਐ ਕਰੀ ਗੋਲੀ ਗੋਲੀ ਪਾ ਕੇ ਸਮਾ ਦੀ, ਤੇ ਜੇ ਨਾ ਸੁੱਤੀ ਤਾਂ ਅੱਖ ਬਚਾ ਕੇ ਟੱਪੇ।
ਮੈਂ ਉਹਦੇ ਕੋਲੇ, ਮੇਰੀ ਗੱਲ ਸੁਣ, ਉਹ ਤਾਂ ਹੁਣ ਸਾਰ ਪੀ ਕੇ ਚਾਹ ਦਾ ਕੌਲਾ ਰਜਾਈ 'ਚ ਪੈ ਜਾਂਦੀ ਹੈ, ਮੈਂ ਉਹਦੇ ਕੋਲੇ ਗੱਲ ਸ਼ੋਅ ਹੀ ਨਹੀਂ ਕਰਦੀ ਜਮੀ ਵੀ ਮੈਂ ਜਾਣਾ ਕਿਸੇ ਪਾਸੇ।
ਆਹੋ, ਫਿਰ ਤੂੰ ਦੱਸੀ ਨਾ ਨਾ ਉਹਨੂੰ, ਪਤਾ ਤਾਂ ਫੇਰ ਹੀ ਲੱਗੂ ਜੇ ਕੋਈ ਗੱਲ ਕਰੇਂਗੀ।
ਕਮਲ ਕੇ ਜੇ ਮੈਂ ਦੱਸਤਾ ਫੇਰ ਤਾਂ ਮੈਨੂੰ ਬਾਹਰ ਵੀ ਨਹੀਂ ਟੱਪਣ ਦੇਣਾ ਉਹਨੇ।
ਤੂੰ ਐਂ ਕਰੀ, ਚਾਹ ਕਰਕੇ ਰੱਖ, ਚਾਹ ਕਰ ਲਾਂ। ਜਦੋਂ ਆ ਗਈ ਨਾ, ਚਾਹ ਦਾ ਕੌਲਾ ਉਹਦੀ ਫੜਾ ਦੀ ਉਹਨੂੰ, ਪੀ ਕੇ ਕੌਲਾ ਚਾਹ ਦਾ ਜਦੋਂ ਸੌਂ ਗਈ ਤੇ ਚੁੱਪ ਕਰਕੇ ਲੰਘਿਆ ਹੀ, ਤੇ ਜੇ ਬਾਰ ਬੂਰ ਲਾਤਾ ਨਾ, ਪੌੜੀਆਂ ਹੈਗੀਆਂ, ਪੌੜੀਆਂ ਚੜ੍ਹਿਆ ਈ।
ਚੱਲ ਠੀਕ ਹੈ ਚੰਗਾ, ਮੈਂ ਤੈਨੂੰ ਫਿਰ ਕਰਦੀ ਆ ਫੋਨ, ਗੇਟ ਜਾਂ ਖੜਕੀ ਜਾਂਦਾ, ਮੈਨੂੰ ਲੱਗਦਾ ਬੇਬੇ ਆ ਗਈ, ਮੈਂ ਕਰਦੀ ਆ ਗੱਲ ਫਿਰ ਤੇਰੇ ਨਾਲ।
ਆਹੋ। ਅੱਛਾ। ਆ ਫੇਰ ਕਰੀ ਗੱਲ, ਤੇਰੇ ਬਾਈ ਨੂੰ ਲਾ ਲਈ ਫੋਨ। ਹੁਣ ਮੈਂ ਤੇਰੇ ਬਾਈ ਨਾਲ ਗੱਲ ਕਰਦੀ ਆ, ਉਹਨੂੰ ਕਹਿੰਦੀ ਆ ਵੀ ਰਾਜਵੀਰ ਤਾਂ ਬਿਮਾਰ ਵਾਲੀ ਹੋਈ ਪਈ ਐ।
ਚੰਗਾ ਚੰਗਾ ਚੰਗਾ, ਚੱਲ ਠੀਕ ਆ ਚੰਗਾ।
ਠੀਕ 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 ਹੈ, ਠੀਕ ਹੈ, ਦੇਖ ਤੂੰ।
ਮੈਨੂੰ ਲੱਗਦਾ ਬੇਬੇ ਆ ਗਈ, ਕਿਤੇ ਹੋਰ ਨਾ ਉਹਨੂੰ ਪਤਾ ਲੱਗ ਜੇ ਮੈਂ ਫੋਨ ਤੇ ਗੱਲ ਕਰਦੀ ਸੀ।
ਮਾੜਾ ਜਿਹਾ ਘਰੋਂ ਬਾਗਤਾ ਜਾਂਦੇ ਆ, ਫੋਨ ਤੇ ਫੋਨ ਲਾਈ ਜਾਂਦੀ ਐ। ਲੈ ਹੁਣ ਵੀ ਹੱਥ ਚ ਲਈ ਫਿਰਦੀ ਐ ਫੋਨ। ਓਏ ਹੁਣ ਤਾਂ ਹਟ ਜਾ ਫੋਨ ਲਾਉਣਾ, ਹੁਣ ਤਾਂ ਮੈਂ ਕੋਲੇ ਆ ਗਿਆ ਤੇਰੇ।
ਫੋਨ ਚੱਕ ਤਾਂ ਲਿਆ ਕਰ ਵੀ ਅਗਲੇ ਨੂੰ ਸੌ ਜ਼ਰੂਰੀ ਕੰਮ ਹੁੰਦਾ ਹੈ।
ਕੀ ਚੱਕਾਂ ਮੈਂ, 10 ਬੰਦਿਆਂ 'ਚ ਖੜਾ ਸੀਗਾ ਉੱਥੇ ਮੈਂ, ਮੈਨੂੰ ਪਤਾ ਵੀ ਘਰੋਂ ਫੋਨ ਆਇਆ, ਮੈਂ ਦੇਖ ਲਿਆ ਸੀਗਾ। ਕੀ ਗੱਲ ਐ, ਕੀ ਕੰਮ ਪੈ ਗਿਆ ਤੈਨੂੰ ਐਡਾ?
ਅੱਛਾ ਨਾ, ਜੇ ਤਾਂ ਕਿਸੇ ਦਾ ਹੋਰ ਫੋਨ ਹੁੰਦਾ ਫਿਰ ਤਾਂ ਤੂੰ ਗੱਲ ਕਰ ਲੈਂਦਾ, ਘਰੋਂ ਫੋਨ ਆਇਆ ਸੀ ਤਾਂ ਗੱਲ ਨਹੀਂ ਕਰਨੀ ਸੀ।
ਉਹ ਐਡੀ ਕੀ ਗੱਲ ਐ, ਮਾੜੀ ਮੋਟੀ ਗੱਲ ਹੁੰਦੀ ਐ, ਉਹੀ ਗੱਲ ਤੂੰ ਬਣਾ ਲੈਣੀ ਐ ਵੱਡੀ, ਮਾੜੀ ਮੋਟੀ ਗੱਲ ਨੂੰ।
ਗੱਲ ਮੈਂ ਨਹੀਂ ਵੱਡੀ ਬਣਾਉਂਦੀ, ਗੱਲ ਹੈ ਵੱਡੀ ਵੀ ਹੈ ਤੇ ਗੱਲ ਬਾਹਲੀ ਵੱਡੀ ਵੀ ਨਹੀਂ, ਮੈਂ ਤੈਨੂੰ ਦੱਸਾਂ ਦੋਨੀ ਗੱਲਾਂ ਹੈ।
ਉਹਦਾ ਪਤੀ ਐ ਵੀ ਕੀ ਵੱਡੀ ਹੋਣੀ ਸੀ ਗੱਲ।
ਹਾਂ, ਫੇਰ ਆਖੇਂਗਾ ਫੇਰ ਉਹੀ ਗੱਲ ਕਰਦੀ ਹੈ, ਹੁਣ ਗੱਲ ਕਰਨੀ ਪਊਗੀ। ਕੁੜੀ ਬਿਮਾਰ ਹੋਈ ਪਈ ਹੈ ਰਾਜਵੀਰ।
ਭੈਣ ਬਿਮਾਰ ਹੋ ਗਈ?
ਆਹੋ, ਮੈਂ ਫੋਨ ਲਾਇਆ ਸੀ।
ਉਹ ਹੁਣ ਫਿਰ ਮੈਂ ਦੱਸ ਕੀ ਕਰਾਂ, ਬੁੜੀ ਦਾ ਸੁਭਾਅ ਵਾਲਾ ਭੈੜਾ, ਉਹ ਤਾਂ ਪਤਾ ਨਹੀਂ ਕੀ ਬੋਲਦੀ ਐ ਕੀ ਨਾ, ਮੇਰੇ ਤਾਂ ਉਹਦੇ ਬੇਇੱਜ਼ਤੀ ਕਰਤੀ ਉਹਨੇ।
ਤੇਰੀ ਤਾਂ ਬੇਇੱਜ਼ਤੀ ਕਰਤੀ। ਉਹ ਕਹਿੰਦੀ ਨਾ ਤਾਂ ਹੁਣ ਮੈਨੂੰ ਦਵਾਈ ਦਵਾਉਂਦੀ ਆ, ਕਹਿੰਦੀ ਮੈਨੂੰ ਤਾਂ ਐ ਕਹਿੰਦੀ ਆ, ਕਹਿੰਦੀ ਆ ਦੋ ਰੰਗੀ ਗੋਲੀ ਜੀ ਲੈ ਲੈ, ਕਹਿੰਦੀ ਆਪੇ ਆਰਾਮ ਆ ਜਾਊਗਾ। ਕਹਿੰਦੀ ਮੇਰਾ ਤਾਂ ਗਲਾ ਦੁਖੀ ਜਾਂਦਾ, ਸਿਰ ਦੁਖੀ ਜਾਂਦਾ, ਬੁਰਾ ਹਾਲ ਹੋ ਰਿਹਾ। ਕਹਿੰਦੀ ਜੇ ਕੁੜੀ ਨੂੰ ਉਹੀ ਵਾਧਾ ਵੱਧ ਗਿਆ ਫੇਰ।
ਉਹ ਦੋ ਰੰਗੀਆਂ ਗੋਲੀਆਂ ਨਾਲ ਕਿਤੇ ਐ ਆਰਾਮ ਆਉਂਦਾ ਹੁੰਦਾ?
ਹਾਂ, ਬੁੜੀ ਨੂੰ ਐ ਨਾ ਤਾਂ ਲਾਲਚ ਕਰਦੀ ਐ, ਨਾ ਤਾਂ ਵੀ ਇਹਨੂੰ ਮੈਂ ਭੇਜਾਂ ਨਾ ਪਿੰਡ, ਚਾਰ ਦਿਨ ਇੱਥੇ ਨਾ ਲਾ ਕੇ ਜਾਵੇ, ਤੇ ਨਾਲੇ ਕੰਮ ਦਾ ਲਾਲਚ ਕਰਦੀ ਐ, ਨਾ ਇਹ ਦਵਾਈ ਬੂਟੀ ਨਹੀਂ ਦਵਾਉਂਦੀ।
ਕਿੱਡੀ ਦੇਖ ਲੈ ਲਾਲਚਨ ਬੁੜੀ ਐ।
ਦੇਖ ਹੁਣ ਰਾਜਵੀਰ ਨਾਲ ਮੈਂ ਗੱਲ ਕਰੀ ਸੀ,
ਉਹ ਤੂੰ ਫਿਰ ਭੈਣ ਨਾਲ ਜਦੋਂ ਫੋਨ ਤੇ ਗੱਲ ਹੀ ਕਰੀ ਸੀ, ਉਹਨੂੰ ਐਂ ਕਹਿੰਦੀ ਇੱਥੇ ਆ ਜਾਓ ਆਪਾਂ ਦਵਾਈ ਦਵਾ ਦਿਆਂਗੇ।
ਹੁਣ ਇੱਥੇ ਕੱਲੀ ਕਿਵੇਂ ਆਜੂ? ਉਹ ਤਾਂ ਐ ਕਹਿੰਦੀ ਸੀ ਮੈਨੂੰ, ਮੈਂ ਉਹਨੂੰ ਐ ਕਹਿਤਾ ਵੀ ਭਾਈ ਬੁੜੀ ਨੂੰ ਤਾਂ ਪਤਾ ਨਾ ਲੱਗਣ ਦੀ, ਕਿਵੇਂ ਮਰਜ਼ੀ ਕਰ ਬੁੜੀ ਤੋਂ ਕੇਰਾਂ ਬਾਹਰ ਆ ਜਾ, ਬਾਹਰ ਗਿਓ ਤੇਰਾ ਬਾਈ ਲੈ ਜੂ ਚੜਾ ਕੇ।
ਲੈ ਉਹਦੇ ਵੀ ਤੂੰ ਤਾਂ ਕਹਿੰਦੀ ਸੀ ਕਿ ਬੁੜੀ ਤਾਂ ਕਿਤੇ ਗਈ ਹੋਈ ਐ, ਉਹ ਬੁੜੀ ਨੇ ਮੈਨੂੰ ਮੂਹਰੋਂ ਘੇਰ ਲਿਆ ਕੇ ਮੇਰੀ ਬੇਇੱਜ਼ਤੀ ਕਰਤੀ, ਮੈਂ ਨਹੀਂ ਜਾਂਦਾ ਹੈਗਾ ਲੈਣ ਭੈਣ ਨੂੰ।
ਤੇ ਫਿਰ ਤੂੰ ਨਹੀਂ ਜਾਂਦਾ ਹੁਣ ਮੈਂ ਜਾਵਾਂ?
ਫਿਰ ਮੈਂ ਕੀ ਕਰਾਂ ਹੁਣ, ਦੂਜੇ ਦਿਨ ਮੈਂ ਇੱਥੋਂ ਨਹੀਂ ਬੇਇੱਜ਼ਤੀ ਕਰਾਈ ਦੂਜੇ ਦਿਨ ਫਿਰ।
ਜਦੋਂ ਉਹਨੇ ਐ ਕਹਿਤਾ ਵੀ ਮੈਂ ਅੱਡੇ ਤੇ ਆ ਜਾਊਂਗੀ ਬੈਗ ਲੈ ਕੇ ਆਪਦਾ, ਬੈਗ 'ਚ ਕਹਿੰਦੀ ਕੱਪੜੇ ਪਾਏ ਪਏ ਨੇ ਮੇਰੇ, ਕਹਿੰਦੀ ਮੈਂ ਪਿੰਡ ਵਾਲੇ ਅੱਡੇ ਤੇ ਆ ਜਾਊਂਗੀ, ਅੱਡੇ ਤੋਂ ਤਾਂ ਚੜਾ ਲਿਆ ਮੈਂਗਾ, ਭੈਣ ਐ ਤੇਰੀ।
ਇਹ ਤਾਂ ਗੱਲ ਠੀਕ ਹੈ ਹਨਾ, ਅੱਡੇ ਤੋਂ ਤਾਂ ਮੈਂ ਚੜਾ ਲਿਆਉਂਗਾ।
ਹਾਂ, ਤੇ ਫੇਰ ਭੈਣਾਂ ਖਾਤਰ ਦੇਖ ਭਰਾਵਾਂ ਨੂੰ ਸੌ ਕੁਛ ਕਰਨਾ ਪੈਂਦਾ।
ਮੇਰੀ ਗੱਲ ਸੁਣ ਲੈ।
ਮੈਂ ਤੈਨੂੰ ਦੱਸਾਂ, ਉਹ ਚੰਡੇਲ ਬੁੜੀ ਤੋਂ ਜੇ ਚਾਰ ਦਿਨ ਉਹਦਾ ਖਹਿੜਾ ਛਡਾ ਦੇਗਾ, ਇੱਥੇ ਆ ਗਈ, ਇੱਥੇ ਤੂੰ ਦਵਾਈ ਦਵਾ ਲਈ ਮਾਨਸਾ ਤੋਂ।
ਓਏ ਉਹ ਤਾਂ ਤੇਰੀ ਗੱਲ ਮੈਂ ਸਮਝਦਾ, ਜੇ ਭੈਣ ਅੱਡੇ ਤੇ ਨਾ ਹੋਈ, ਮੈਂ ਘਰੇ ਘੁਰੇ ਨਹੀਂ ਜਾਂਦਾ ਹੈਗਾ, ਮੈਂ ਤੈਨੂੰ ਹੁਣ ਦੱਸਦਾ।
ਹਾਂ, ਦੇਖੋ ਨੇ ਮੈਨੂੰ ਐ ਕਿਹਾ ਵੀ ਮੈਂ ਨਾ ਅੱਡੇ ਤੇ ਆ ਕੇ ਬਾਈ ਨੂੰ ਫੋਨ ਲਾਉਂਗੀ, ਰਾਜਵੀਰ ਲਾਊਗੀ ਤੈਨੂੰ ਫੋਨ। ਐ ਕਰੀ ਤੂੰ ਉਹਨਾਂ ਦੇ ਪਿੰਡ ਵਾਲੇ ਅੱਡੇ ਤੇ ਜਾ ਕੇ ਖੜ ਜੀ, ਅੰਦਰ ਗਾਹਾਂ ਨਾ ਜਾਈ।
ਉਹ ਚੱਲ ਤੂੰ ਹੁਣ ਕਹਿਣੀ ਐ ਭੈਣ ਬਿਮਾਰ ਐ, ਮੈਨੂੰ ਜਾਣਾ ਪਊ। ਉਹ ਮੈਂ ਤਾਂ ਨਾ ਨੱਕ ਨਾਲ ਲਖੀਰਾਂ ਕੱਢ ਕੇ ਆਇਆ ਸੀ, ਮੈਂ ਕਿਹਾ ਮੈਂ ਤਾਂ ਬੁੜੀ ਦੇ ਘਰੇ ਮੁੜ ਕੇ ਆਉਂਦੀ ਹੀ ਨਹੀਂ, ਮੇਰੀ ਤਾਂ ਬੇਇੱਜ਼ਤੀ ਵਾਲੀ ਕੀਤੀ ਉਹਨੇ।
ਆ ਫਿਰ ਬੁੜੀ ਦੇ ਮੈਨੂੰ ਐ ਦੱਸ, ਬੁੜੀ ਦੇ ਘਰ ਦੀਆਂ ਲਖੀਰਾਂ ਕੱਢੀਆਂ, ਬੁੜੀ ਦੇ ਘਰੇ ਨਹੀਂ ਜਾਣਾ, ਬੁੜੀ ਕੇ ਅੱਡੇ ਤੇ ਜਾਣਾ। ਕੇਰਾਂ ਲਿਆ ਫੇਰ ਦੇਖੀ ਜਾਊ, ਦਵਾਈ ਦਵਾ ਕੇ ਛੱਡ ਆਵਾਂਗੇ, ਬਾਹਲਾ ਕਰਨ ਲੱਗੀ।
ਉਹ ਚੱਲ ਫਿਰ ਠੀਕ ਐ, ਜੇ ਤੂੰ ਕਹਿਣੀ ਐ ਅੱਡੇ 'ਤੇ ਤਾਂ ਮੈਂ ਵਗ ਜੂੰਗਾ।
ਮੈਂ ਤਾਂ ਐ ਆਖਿਆ ਸੀ ਉਹਨੂੰ, ਮੈਂ ਕਿਹਾ ਪਰੇ ਨੀਂਦ ਵਾਲੀਆਂ ਗੋਲੀਆਂ ਪਾ ਦੇ ਬੁੜੀ ਨੂੰ, ਜੇ ਨੀ ਲੋਟ ਆਉਂਦੀ ਸਮਾ ਦੇ ਮਾਂ ਪਰੇ ਸੁੱਤੀ ਰਹੂ ਆਪੇ, ਪਤਾ ਹੀ ਨਾ ਲੱਗੇ।
ਉਹ ਨੀਂਦ ਵਾਲੀਆਂ ਗੋਲੀਆਂ ਤੂੰ ਤਾਂ ਕਹੀ ਨੇ ਨੀਂਦ ਵਾਲੀਆਂ ਗੋਲੀਆਂ ਪਾ ਦੇ। ਉਹ ਬੁੜੀ ਤਾਂ ਮੈਨੂੰ ਐਂ ਲੱਗਦਾ ਸਦਾ ਸਦਾ ਵਾਲੀ ਸਮਾਉਣ ਵਾਲੀ ਐ। ਹਾਂ ਸਮਾਰ ਕੀ।
ਉਹ ਫਿਰ ਸਦਾ ਤਾਂ ਇਹ ਸਮਾਤੀ, ਲੋਕ ਕੀ ਕਹਿਣਗੇ, ਲੋਕ ਆਖਣਗੇ ਆ ਦੇਖ ਲਾ ਉਹੀ ਗੱਲ, ਭੈਣ ਦੇ ਮਾਰਿਆਂ ਨੇ ਭੈਣ ਦੀ ਸੱਸ ਮਾਰਤੀ, ਜੇ ਮਾਰਦੇ ਆ ਫੇਰ ਵੀ ਉਹ ਲੱਗਦਾ।
ਹਾਂ ਉਹ ਐਡਾ ਮਾੜਾ ਬੰਦਾ ਤਾਂ ਮਰੀ ਚੰਗਾ ਹੁੰਦਾ ਜਿਹੜਾ ਬਗੈਰ ਗੱਲ ਤੋਂ ਐਵੇਂ ਠਿੱਠ ਕਰੀ ਜਾਂਦਾ ਹੈਗਾ।
ਹਾਂ ਪਾਪ ਤਾਂ ਹੁੰਦੇ ਹੀ ਆ ਬੰਦੇ ਨਾਲ। ਉਹ ਫਿਰ ਕਿੱਡੇ ਹੀ ਮਾੜਾ ਹੋਵੇ, ਦੇਖ ਮਾੜਾ ਹੋਵੇ ਚੰਗਾ ਹੋਵੇ, ਕੱਟਣਾ ਤਾਂ ਪੈਂਦਾ ਬੰਦੇ ਨਾਲ, ਕਿੰਨਾ ਕੁ ਚਿਰ ਹੈ ਨਾਲੇ ਕੋਈ ਐ ਸਾਰੀ ਉਮਰ ਤਾਂ ਬੈਠੀ ਨੂੰ ਰਹੇ।
ਉਹ ਤੂੰ ਤਾਂ ਨਾ ਇੰਨਾ ਕੁ ਕਹਿ ਕੇ ਸਾਰ ਦੇਣੀ ਐ ਵੀ ਕੱਟਣਾ ਤਾਂ ਪੈਂਦਾ।
ਹਾਂ
ਉਹ ਮੇਰੀ ਭੈਣ ਨੂੰ ਪੁੱਛ ਕੇ ਦੇਖ, ਜਿਹੜੀ ਐਡੀ ਮਾੜੀ ਬੁੜੀ ਨਾ ਕੱਟਦੀ ਐ।
ਉਹ ਭੈਣ ਦੀ ਮਾਰੀ ਮੈਂ ਕਹਿਨੀ ਆ ਵੀ ਲਿਆ ਉਹਨੂੰ, ਵਗ ਜਾ ਹੁਣ, ਕੱਢ ਲਾ ਮੋਟਰਸਾਈਕਲ, ਤਿਆਰ ਤਾਂ ਹੈਗਾ ਤੂੰ।
ਉਹ ਚੰਗਾ ਤੂੰ ਕਹਿਣੀ ਐ ਤੇਰੇ ਕਹੇ ਤੋਂ ਵਗ ਜਾਣਾ, ਜੀ ਤਾਂ ਮੇਰਾ ਕਰਦਾ ਨਹੀਂ ਸੀਗਾ ਜਾਣ ਨੂੰ।
ਚੱਲ ਮੈਂ ਰਾਜਵੀਰ ਨੂੰ ਇੱਕ ਵਾਰੀ ਹੋਰ ਫੋਨ ਲਾ ਦੂੰਗੀ ਵੀ ਤੂੰ ਅੱਡੇ ਤੇ ਆ ਜਾ।
ਉਹ ਫਿਰ ਮੈਂ ਗੱਡੀ ਨਾ ਲੈ ਜਾ?
ਗੱਡੀ ਕਾਹਨੂੰ ਲੈ ਜਾ, ਤੂੰ ਮੋਟਰਸਾਈਕਲ ਹੀ ਲੈ ਜਾ।
ਆਹੋ ਆਹੋ, ਫਿਰ ਤੇਲ ਵਾਲਾ ਮੱਚ ਜੂਗਾ, ਮੈਨੂੰ ਪਤਾ ਹੀ ਐ ਤੇਰੀਆਂ ਗੱਲਾਂ ਦਾ।
ਤੇਲ ਦੀ ਗੱਲ ਨਹੀਂ ਹੈਗੀ, ਮੈਂ ਤੈਨੂੰ ਦੱਸਾਂ, ਇੰਨੀ ਗੱਡੀ ਤੈਨੂੰ ਚਲਾਉਣੀ ਨਹੀਂ ਆਉਂਦੀ, ਇਹ ਤਾਂ ਜਵਾਕ ਹੀ ਚਲਾਉਂਦੇ ਨਾ।
ਹਾਂ ਹਾਂ, ਮੈਂ ਜਾਣਦਾ ਹੀ ਆ, ਮੈਂ ਨਹੀਂ ਗੱਡੀ ਚਲਾਉਣ ਜਾਣਦਾ।
ਲੈ ਮੇਰੇ ਕੰਨੋਂ ਤਾਂ ਫਿਰ ਗੱਡੀ ਕੱਢ ਲਾ, ਮੈਂ ਕਿਹੜਾ ਗੱਡੀ ਤੋਂ ਰੋਕਦੀ ਆ। ਤੇਰੀ ਭੈਣ ਦੀ ਸੱਸ ਵਰਗੀ ਤਾਂ ਮੈਂ ਹੈ ਨਹੀਂ ਵੀ ਮਾੜੇ ਦਿਲ ਵਾਲੀਆਂ, ਮੈਂ ਤਾਂ ਉਹੀ ਗੱਲ ਕੁੜੀ ਦਾ ਕਰਦੀ ਆ ਵੀ ਜਵਾਕੜੀ ਚੱਲ ਆ ਜੂਗੀ ਚਾਰ ਦਿਨ। ਐ ਕਰੀ ਉਹਨੂੰ, ਜੇ ਤਾਂ ਉਧਰੋਂ ਹੀ ਦਵਾਈ ਦਵਾ ਕੇ ਲਿਆਉਣੀ ਉਧਰੋਂ ਦਵਾ ਲਈ, ਨਹੀਂ ਫਿਰ ਉਰੋਂ ਆ ਕੇ ਦਵਾ ਲਈ।
ਉਹ ਠੰਡ ਦਾ ਮੌਸਮ ਹੈਗਾ, ਉੱਥੇ ਤਾਂ ਪਰਚੀ ਪੁਰਚੀ ਦਾ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤਾਂ ਭੈਣ ਨੂੰ ਸਿੱਧਾ ਇੱਥੇ ਹੀ ਲੈ ਕੇ ਆਉਂਗਾ।
ਕੇਰਾਂ ਫਿਰ ਆ ਪਿੰਡ ਵਾਲੇ ਡਾਕਟਰ ਤੋਂ ਦਵਾ ਦਿਆਂਗੇ ਤਾਂ।
ਆਹੋ ਠੀਕ ਹੈ, ਇੱਥੋਂ ਹੀ ਦਵਾਈ ਦਵਾ ਦਾਂਗੇ।
ਆਹੋ ਠੀਕ ਹੈ। ਇਹ ਹੁਣ ਮੋਟਰਸਾਈਕਲ ਚੱਲੂ ਕਿ ਨਾ, ਠੰਡ ਚੂੰ ਤਾਂ ਨਹੀਂ ਜਾਮ ਹੋ ਗਿਆ। ਕੱਲ ਸਾਰਾ ਦਿਨ ਮੀਂਹ ਆਈ ਗਿਆ, ਮੈਨੂੰ ਤਾਂ ਐ ਲੱਗਦਾ ਪੱਕਾ ਮੀਂਹ ਚ ਤੁਰੀ ਫਿਰੀ ਹੋਊਗੀ, ਮੀਂਹ ਚ ਤੁਰੀ ਫਿਰਦੀ ਬਿਮਾਰ ਹੋ ਗਈ ਵਿਚਾਰੀ, ਕੀ ਕਰੇ ਹੁਣ। ਚੱਲ ਗਿਆ ਤਾਂ ਹੈਗਾ, ਮੈਂ ਕਰਦੀ ਆ ਰਾਜਵੀਰ ਨੂੰ ਫੋਨ ਵੀ ਤੂੰ ਆ ਜਾ ਅੱਡੇ ਤੇ।
ਲੈ ਲੈ ਲੈ, ਪਾਣੀ ਡੁੱਲੀ ਜਾਂਦਾ ਹੈਗਾ, ਟੂਟੀ ਆ ਰਹੀ ਹੈ। ਆ ਭਾਈ ਮੋਟਰ ਕਿਵੇਂ ਪੱਟ ਕੇ ਸਿੱਟੀ ਪਈ ਹੈਗੀ ਇੱਧਰ?
ਬੇਬੇ ਇਹ ਤਾਂ ਮੱਚ ਗਈ।
ਨਾ ਮੱਚ ਗਈ ਭਾਈ, ਫੇਰ ਤੈਨੂੰ ਪਤਾ ਨਹੀਂ ਸੀ ਵੀ ਮੋਟਰ ਤੇ ਪਾਣੀ ਪੈ ਰਿਹਾ ਹੂੰ ਤੇ ਮੈਂ ਵੀ ਛੱਡਦੀ ਆ ਤੈਨੂੰ, ਆ ਮਾੜਾ ਖਿਆਲ ਤਾਂ ਕਰ ਲਿਆ ਕਰ।
ਹੁਣ ਬੇਬੇ ਪਾਣੀ ਵੀ ਹੈ ਨਹੀਂ, ਹੁਣ ਮੋਟਰ ਤਾਂ ਛੱਡਣੀ ਸੀ, ਇੱਕ ਟੂਟੀ ਨਹੀਂ, ਲਾਈਟ ਨਹੀਂ ਆਉਂਦੀ, ਇੱਕ ਟੂਟੀ ਨਹੀਂ ਆਉਂਦੀ, ਪਾਣੀ ਬਿਨਾਂ ਤਾਂ ਬੁਰਾ ਹਾਲ ਹੋਇਆ ਪਿਆ ਸੀ।
ਬੁਰਾ ਹਾਲ ਕੀ ਹੋਇਆ ਪਿਆ ਭਾਈ, ਨਚਕਾਨ ਦਾ ਘਰ ਆ ਭਾਈ, ਤੂੰ ਤਾਂ ਹਰ ਵਕਤ ਪੈਸਾ ਨੂੰ ਥਾਂ ਕਰੀ ਰੱਖਦੀ ਆ, ਕਿਤੇ ਕਿਸੇ ਚੀਜ਼ ਨੂੰ ਖਰਾਬ ਕਰ ਦਿੰਦੀ ਆ, ਕਿਤੇ ਕਿਸੇ ਚੀਜ਼ ਨੂੰ ਖਰਾਬ ਕਰ ਦਿੰਦੀ ਆ।
ਬੇਬੇ ਮੈਂ ਕਿਹੜਾ ਹੁਣ ਆਪ ਖਰਾਬ ਕਰੀ, ਇੰਨੀ ਪੁਰਾਣੀ ਮੋਟਰ ਹੈਗੀ, ਹੁਣ ਖਰਾਬ ਹੋ ਗਈ, ਸੈੱਲ ਸੁੱਲ ਮੱਚ ਗਿਆ ਹੋਊਗਾ ਇਹਦਾ।
ਚੰਗਾ ਫੇਰ ਹੁਣ ਆਦੇ ਭਰਾ ਨੂੰ ਫੋਨ ਕਰ ਦੇ, ਆ ਲੋਟ ਕਰਾ ਕੇ ਦੇ ਜੂਗਾ, ਫੇਰ ਪਾਣੀ ਭਰਿਆ ਜਾਊਗਾ ਹੁਣ।
ਭਰਾ ਦੀ ਤਾਂ ਤੂੰ ਬੇਬੇ ਇੱਜ਼ਤ ਹੀ ਬਾਹਲੀ ਕਰਦੀ ਆਂ, ਇੰਨੀ ਤਾਂ ਬੇਇੱਜ਼ਤੀ ਕਰੀ ਐ ਵਿਚਾਰੇ ਦੀ।
ਨਾ ਕੀ ਬੇਇੱਜ਼ਤੀ ਕਰੀਏ ਭਾਈ?
ਚੱਲ ਉਹ ਤਾਂ ਛੱਡ ਬੇਬੇ, ਨਾ ਤਾਂ ਉਹ ਤੇਰੇ ਅੱਜ ਆਉਣ ਨਾ ਕੱਲ, ਨਾ ਹੀ ਤੇਰੀਆਂ ਮੋਟਰਾਂ ਲੋਟ ਕਰਾਉਣ। ਮੈਂ ਤਾਂ ਇਹ ਕਹਿੰਦੀ ਸੀਗੀ, ਮੈਂ ਨਾ ਬਿਮਾਰ ਹੋਈ ਪਈ ਆ, ਮੈਨੂੰ ਦਵਾਈ ਦਵਾ ਲਿਆ।
ਕਿ ਬਿਮਾਰ ਨੂੰ ਭਾਈ ਤੈਨੂੰ ਕੀ ਹੋਇਆਗਾ? ਕੁਛ ਨਹੀਂ ਹੋਇਆ, ਡੱਕਾ ਡਾਲ ਜਾਣ ਕੇ ਮਸਤੀ ਹੋਈ ਕਰਦੀ ਐ।
ਹੁਣ ਤੈਨੂੰ ਬੇਬੇ ਮੇਰਾ ਪਤਾ ਨਹੀਂ ਲੱਗਦਾ, ਮੇਰੇ ਖੰਘ ਜ਼ੁਕਾਮ ਤਾਂ ਇੰਨਾ ਹੋਇਆ ਪਿਆ।
ਖੰਘ ਜ਼ੁਕਾਮ ਤਾਂ ਇੰਨਾ ਤਾਂ ਊਂ ਹੀ ਹੋਇਆ ਰਹਿੰਦਾ ਹਰੇਕ ਨੂੰ, ਇੰਨਾ ਤਾਂ ਮੈਨੂੰ ਵੀ ਖੰਘ ਹੋਈ ਪਈ ਹੈਗੀ।
ਲੈ ਦੇਖ ਲੈ ਬੇਬੇ, ਹੁਣ ਉਹੀ ਗੱਲ, ਦਵਾਈ ਬਿਨਾਂ ਮੈਥੋਂ ਕੰਮ ਕਿਵੇਂ ਹੋਊਗਾ?
ਨਾ ਦਵਾਈ ਇੱਥੇ ਕੋਈ ਭਾਈ ਗੋਲੀ ਪਈ ਹੋਈ, ਤੂੰ ਲੈ ਲੈ ਕੋਈ ਮਾੜੀ ਮੋਟੀ ਸਿਰ ਦੁਖਦੇ ਦੀ।
ਮੈਂ ਕਿਹੜੀ ਲੈ ਲਾਂ ਗੋਲੀ ਬੇਬੇ, ਤੂੰ ਮੈਨੂੰ ਮਾਨਸਾ ਲੈ ਆ, ਦਵਾ ਲਿਆ ਦਵਾਈ।
ਮੈਥੋਂ ਨੀ ਮਾਨਸਾ ਮੂਨਸਾ ਜਾਈ ਜਾਂਦੀ, ਦੇਖਾਂਗੇ ਜੋ ਕੋਈ ਮਾੜੀ ਮੋਟੀ ਧੁੱਪ ਨਿਕਲੀ ਫੇਰ ਲੈ ਕੇ ਜਾਊਂਗੀ। ਮੈਥੋਂ ਨੀ ਐਵੇਂ ਰੋਜ਼ ਪੈਸੇ ਲੱਗਦੇ, ਕੁਛ ਨਹੀਂ ਹੋਇਆ, ਘੱਟ ਖਾ ਲਿਆ ਕਰ ਤਲੀਆਂ ਚੀਜ਼ਾਂ।
ਬੇਬੇ ਮੈਂ ਕੀ ਤਲੀਆਂ ਚੀਜ਼ਾਂ ਖਾਧੀਆਂ ਨੇ, ਰੋਟੀ ਮੈਂ ਖਾਣੀ ਹੈਗੀ।
ਰੋਟੀ ਕੋਈ ਖਾਂਦੀ ਨਹੀਂ, ਪਰੌਠੇ ਬਣਾ ਬਣਾ ਖਾਂਦੀ ਆ, ਫਿਰ ਕੇ ਮੈਨੂੰ ਖੰਘ ਹੋ ਗਈ। ਖੰਘ ਭਾਈ ਹੋਣੀ ਐ, ਕਿਤੇ ਪਰੌਠੇ ਬਣਾ ਲੈ ਪਰੌਠੇ, ਕਿਤੇ ਮੂਲੀਆਂ ਵਾਲੇ ਬਣਾ ਲੈ, ਕਿਤੇ ਕਾਸੇ ਆਲੂਆਂ ਵਾਲੇ ਬਣਾ ਲੈ, ਕੋਈ ਸਾਧਨ ਤਲਿਆ ਫਲਿਆ ਖਾਂਦੀ ਆ, ਬਿਮਾਰੀ ਹੋਵੇਗੀ।
ਬੇਬੇ ਕੁਛ ਨਹੀਂ ਖਾਂਦੀ ਮੈਂ ਤਲਿਆ ਫਲਿਆ, ਐਵੇਂ ਨਾ ਨਾ ਤੂੰ ਵਾਧੂ ਦੀਆਂ ਗੱਲਾਂ ਹੀ ਬਣਾਇਆ ਕਰ। ਕਿੱਦੇ ਦੇਖ ਲੈ ਤੂੰ ਮੇਰੇ ਹੱਥ 'ਚ ਪਰੌਂਠੇ।
ਮੈਂ ਰੋਜ਼ ਹੀ ਦੇਖਦੀ ਆ ਭਾਈ, ਕਿਤੇ ਤਾਂ ਪਕੌੜੇ ਬਣਾਈ ਜਾਂਦੀ ਹੁੰਦੀ ਆ ਗੋਭੀ ਵਾਲੇ, ਕਿਤੇ ਆਲੂਆਂ ਵਾਲੇ ਬਣਾਈ ਜਾਂਦੀ ਹੁੰਦੀ ਆ। ਅੱਜ ਕੱਲ੍ਹ ਸਿਆਲ ਦੀ ਰੁੱਤ ਹੁੰਦੀ ਆ, ਨਹੀਂ ਕੋਈ ਕੁਛ ਖਾਂਦੇ ਹੁੰਦੇ ਕੱਲੀ ਰੋਟੀ ਤੋਂ ਬਿਨਾਂ।
ਐਡੇ ਐਡੇ ਡੂਨੇ ਨਾ ਲਾ ਬੇਬੇ, ਸਿੱਧਾ ਹੀ ਕਹਿ ਦੇਣਾ ਵੀ ਮੈਂ ਦਵਾਈ ਨਹੀਂ ਦਵਾਉਂਦੀ ਤੂੰ।
ਫਿਰ ਭਾਈ ਮੈਥੋਂ ਨਹੀਂ ਦਵਾਈ ਦੀ ਭਾਈ, ਜੇ ਭਾਈ ਦਾ ਮਹਾ ਸੁਖਦੀਪ ਦਵਾਉਂਦਾ ਤਾਂ ਭਾਈ ਉਹਨੂੰ ਪੁੱਛ ਲਾ, ਉਹ ਦਵਾ ਲੂ, ਮੈਥੋਂ ਨਹੀਂ ਦਵਾਈ ਦੀ।
ਸਾਫ਼ ਹੀ ਮੁੱਕਰ ਬੇਬੇ ਉਹ ਤਾਂ ਕਹਿ ਦਿੰਦਾ ਮੇਰੀ ਮਾਂ ਦਵਾ ਕੇ ਲਿਆਊਗੀ, ਤੂੰ ਕਹਿ ਦਿੰਦੀ ਆ ਸੁਖਦੀਪ ਦਵਾ ਕੇ ਲਿਆਊਗਾ, ਫਿਰ ਮੈਨੂੰ ਦਵਾਈ ਦਵਾ ਕੇ ਕੌਣ ਲਿਆਊਗਾ? ਕੰਮ ਤਾਂ ਮੈਂ ਤੁਹਾਡਾ ਹੀ ਕਰਦੀ ਆ।
ਕੁਛ ਨਹੀਂ ਹੋਇਆ ਤੈਨੂੰ, ਡੱਕਾ ਡਾਲ ਨਹੀਂ ਹੋਇਆ, ਕੋਈ ਗੋਲੀ ਨਹੀਂ ਵੱਜੀ, ਮਸਤੀ ਕਰਦੀ ਹੈਗੀ। ਮਸਤਪਣੇ ਦੀ ਕੋਈ ਬਿਮਾਰ ਦਵਾ ਨਹੀਂ ਹੁੰਦੀ ਦਵਾਈ ਮਸਤੇ ਬੰਦੇ ਦੀ।
ਚੱਲ ਚੰਗਾ ਬੇਬੇ, ਆ ਜਾ, ਚਾਹ ਕਰੀ ਪਈ ਏ, ਚਾਹ ਪੀ ਲੈ ਜਾ ਕੇ।
ਆ ਜਾ ਭਾਈ।
ਨਾਲੇ ਤੇਰਾ ਬਿਸਤਰਾ ਕਰਿਆ ਪਿਆ, ਪੈ ਜਾ। ਮੈਂ ਪਸ਼ੂਆਂ ਨੂੰ ਸੰਨੀ ਕਰਦਾ ਬੇਬੇ ਕਿ ਪੀ ਲੇਂਗੀ ਚਾਹ ਤੂੰ ਆਪੇ?
ਪੈ ਜੂੰਗੀ, ਮੈਂ ਪੀ ਲੂੰਗੀ, ਚੱਲ ਕੋਈ ਨਾ, ਪਾ ਲਾ ਨੀਰਾ ਭਾਈ।
ਚੰਗਾ ਬੇਬੇ। ਮੈਂ ਤਾਂ ਫੋਨ ਲਾਉਣੀ ਆ ਹਰਪ੍ਰੀਤ ਨੂੰ, ਇਹ ਨਹੀਂ ਗੱਲ ਸੁਣਦੀਗੀ, ਇਹ ਕਿੱਥੇ ਮੈਨੂੰ ਦਵਾਈ ਦਵਾ ਦੂਗੀ, ਇਹ ਤਾਂ ਮੈਨੂੰ ਊਈਂ ਮਾਰ ਦੇਣਗੇ ਕੰਮ ਕਰਾ ਕਰਾ ਕੇ।
20 ਵਾਰੀ ਫੋਨ ਲਾ ਲਿਆ ਇਹ ਕੁੜੀ ਨੂੰ, ਫੋਨ ਨਹੀਂ ਚੱਕਦੀ। ਹੁਣ ਐ ਨਹੀਂ ਪਤਾ ਉਹੀ ਗੱਲ ਬੁੜੀ ਜੀ ਫੇਰ ਨਾ ਆਉਣ ਦੇਵੇ, ਉਹ ਫੇਰ ਲੜੇ ਮੇਰੇ ਨਾਲ। ਉਹ ਵਗਤਾ ਗਿਆ ਹੁਣ ਲੈਣ, ਹੁਣ ਹੋਰ ਨਾ ਪੰਗਾ ਪੈ ਜੇ, ਫਿਰ ਉਹਨੇ ਘਰੇ ਜਾਣਾ ਨਹੀਂ, ਉੱਥੋਂ ਮੁੜ ਕੇ ਆਊਗਾ। ਹੁਣ ਮੈਂ ਕਿੰਨੇ ਵਾਰੀ ਫੋਨ ਲਾਤਾ। ਚੱਲ ਫੋਨ ਆ ਗਿਆ, ਉਸੇ ਦੀ ਆ ਗਿਆ। ਹੈਲੋ, ਮੈਂ ਕਿੰਨੇ ਵਾਰੀ ਫੋਨ ਲਾਤਾ ਤੈਨੂੰ?
ਹੈਲੋ। ਹੈਲੋ। ਭਾਬੀ, ਮੈਂ ਫੋਨ ਕਿੱਥੋਂ ਚੱਕ ਲੈਂਦੀ, ਬੇਬੇ ਘਰੇ ਸੀਗੀ।
ਤੇ ਫਿਰ ਬੇਬੇ ਘਰੇ ਸੀ ਕਿ ਤੂਰੇ ਪਰੇ ਹੋ ਕੇ ਗੱਲ ਕਰ ਲੈਂਦੀ ਮਾੜਾ ਜਿਹਾ, ਕੋਈ ਮੈਸੇਜ ਹੀ ਕਰ ਦਿੰਦੀ।
ਆ ਹੁਣ ਮੇਰੇ ਨਾਲ ਲੜ ਕੇ ਸੌ ਸੌ ਗੱਲਾਂ ਬਾਤਾਂ ਸੁਣਾ ਕੇ, ਮੈਨੂੰ ਸੌ ਕੁਛ ਕਹਿ ਕੇ ਹੁਣ ਰਜਾਈ 'ਚ ਪਈ ਹੈਗੀ। ਹੁਣ ਚਾਹ ਦਾ ਕੌਲਾ ਪੀ ਕੇ ਹੁਣ ਨੀ ਉੱਠਦੀ 2 ਘੰਟੇ।
ਨਾ ਇਹੋ ਜਿਹੀ ਕੀ ਸੁਣਾਈ ਕਰਦੀ ਸੀ ਤੈਨੂੰ?
ਮੈਨੂੰ ਕਹਿੰਦੀ ਆ ਕਿ ਤੂੰ ਤਲੀਆਂ ਫਲੀਆਂ ਚੀਜ਼ਾਂ ਖਾਨੀ ਆ, ਤੇਰੇ ਕੀ ਅਸੂਲ ਹੋਇਆ ਦਵਾਈ ਨੂੰ, ਤੂੰ ਚੰਗੀ ਭਲੀ ਆ, ਇੰਨਾ ਕੁ ਬਿਮਾਰ ਤਾਂ ਹਰੇਕ ਹੀ ਅੱਜ ਕੱਲ।
ਦੇਖ ਲਾ ਲੈ ਭਾਈ, ਇਹਦੇ ਤਾਂ ਉਹੀ ਗੱਲ ਗਿੱਠ ਦੀ ਜੀਭ ਲੱਗੀ ਹੈ ਬੋਲਣ ਨੂੰ ਬੁੜੀ ਦੇ। ਜੀ ਤਾਂ ਐ ਕਰਦਾ ਹੈ ਇੱਥੇ ਆ ਜਾ, ਮੈਂ ਸਮਾਰ ਕੇ ਕਰਕੇ ਜਾਵਾਂ ਇਹਦੇ ਨਾਲ, ਪਰ ਫੇਰ ਉਹੀ ਗੱਲ ਲੋਕ ਮਾੜਾ ਕਹਿਣਗੇ, ਲੋਕ ਆਖਣਗੇ ਵੀ ਕੱਲੀ ਬੁੜੀ ਸੀ, ਬੁੜੀ ਨੂੰ ਆ ਕੇ ਉਹੀ ਗੱਲ ਉਹਦੇ ਭਰਾ ਤੇ ਭਰਜਾਈ ਉਹੀ ਗੱਲ ਘਰੋਂ ਕਢਾਉਂਦੇ ਨੇਗੇ।
ਉਹ ਨੀ ਉਸ ਗੱਲ ਤੇ ਆਉਂਦੀ ਹੈਗੀ।
ਤੂੰ ਐਂ ਕਰ, ਹੁਣ ਕੋਈ ਬਣਿਆ ਤੇਰਾ ਹੀਲਾ ਲੰਘਣ ਦਾ? ਮੈਂ ਤਾਂ ਤੇਰਾ ਬਾਈ ਵੀ ਭੇਜਤਾ, ਉਹ ਤਾਂ ਕਦੋਂ ਦਾ ਆਇਆ ਉਹ।
ਮੈਂ ਤਾਂ ਬੈਗ ਤਾਂ ਲੁਕੋ ਰੱਖਿਆ ਦੇਖ ਤੂੜੀ ਵਾਲੇ ਅੰਦਰ, ਤੇ ਉੱਥੋਂ ਚੱਕ ਕੇ ਬੈਗ ਨਾ ਮੈਂ ਛੋਟੇ ਬਾਹਰ ਨਿਕਲ ਜੂੰਗੀ, ਸਾਹਮਣੇ ਵੱਡੇ ਗੇਟ ਤਾਂ ਬੇਬੇ ਦੀ ਨਿਗਾਹ ਹੁੰਦੀ ਆ, ਉਹਦਾ ਮੰਜਾ ਸਾਹਮਣੇ ਆ।
ਹੂੰ ਤੇ ਫਿਰ ਤੂੰ ਐਂ ਕਰ, ਛੋਟੇ ਗੇਟ ਨਿਕਲਿਆ ਦੇਖੀ ਜੂ, ਮਗਰੋਂ ਆਪੇ ਸੰਭਾਲ ਲਾਂਗੇ। ਕੇਰਾਂ ਤੂੰ ਆ ਜਾ ਘਰੋਂ ਟੱਪਿਆ ਕੇਰਾਂ, ਬਾਈ ਨੂੰ ਫੋਨ ਕਰ ਦਿਆਂਗੇ ਅਸੀਂ, ਬਾਈ ਨੂੰ ਦੱਸ ਦਿਆਂਗੇ, ਬਾਈ ਕੁਛ ਨਹੀਂ ਕਹਿੰਦਾ।
ਚੱਲ ਠੀਕ ਆ, ਚੰਗਾ।
ਤੂੰ ਕੇਰਾਂ ਨਿਕਲਣ ਦੀ ਕੋਸ਼ਿਸ਼ ਕਰ ਆਪਦੀ ਬੈਗ ਲੈ ਕੇ ਨਾ ਤੂੰ ਆ ਭੀੜੀ ਜੀ ਗਲੀ ਪੈ ਜਾ ਜਿਹੜੀ ਛੋਟੇ ਘਰ ਬੰਨੀ ਦੀ, ਛੋਟੇ ਬਾਹਰ ਕੰਨੀ ਦੀ ਆਉਂਦੀ ਏ।
ਚੰਗਾ। ਚੱਲ ਫਿਰ ਮੈਂ ਕੋਸ਼ਿਸ਼ ਕਰਦੀ ਆ ਇੱਧਰੋਂ ਨਿਕਲਣ ਦੀ। ਹਾਂ, ਫਿਰ ਮੈਂ ਅੱਡੇ ਤੇ ਵਗ ਜਾ।
ਭਾਵੇਂ ਅੱਡੇ ਤੇ ਜਾ, ਭਾਵੇਂ ਭਾਈ ਤੇਰੇ ਬਾਈ ਨੂੰ ਫੋਨ ਕਰ ਲਈ, ਜਿੱਥੇ ਮਰਜ਼ੀ ਚੜਨਾ ਤੂੰ ਉੱਥੋਂ ਚੜਿਆ, ਤੇਰਾ ਬਾਈ ਆ ਗਿਆ ਹੋਊ।
ਹਾਂ, ਫੋਨ ਮੇਰੇ ਕੋਲ ਹੀ ਹੈਗਾ।
ਬਸ ਤੂੰ ਫੋਨ ਲਾ ਲਈ ਤੇਰੇ ਬਾਈ ਨੂੰ, ਠੀਕ ਹੈ?
ਠੀਕ ਆ, ਠੀਕ ਆ, ਚੰਗਾ।
ਚੰਗਾ ਚੰਗਾ।
ਚੰਗਾ।
ਮਸਾਂ ਗੱਲ ਹੋਈ ਹੈਗੀ। ਉਹੀ ਗੱਲ ਬੁੜੀ ਸਾਰੀ, ਉਹੀ ਗੱਲ, ਕੱਲੀ ਬੁੜੀ ਨਹੀਂ ਲੋਟ ਆਉਂਦੀ, ਬੁੜੀ ਸ਼ੇਰਨੀ ਬਣੀ ਫਿਰਦੀ ਐ। ਜੀ ਤਾਂ ਐਂ ਕਰਦਾ ਬੁੜੀ ਕੋਲੇ ਵਗ ਜਾਂ, ਬੁੜੀ ਨਾਲ ਸਮਾਰ ਕੇ ਕਰਕੇ ਆਵਾਂ ਮੈਂ। ਜੇ ਤਾਂ ਬੁੜੀ ਦੇ ਆਪ ਦੇ ਧੀ ਹੋਵੇ ਫਿਰ ਤਾਂ ਇਹਨੂੰ ਦੁੱਖ ਲੱਗੇ, ਫਿਰ ਤਾਂ ਇਹ ਦਵਾਈ ਬੂਟੀ ਵੀ ਦਵਾਵੇ। ਇਹ ਕਦੋਂ ਦਵਾਉਂਦੀ ਹੋਈ ਗੱਲ ਬਗਾਨੀ ਧੀ ਨੂੰ, ਇਹ ਤਾਂ ਉਹਨੂੰ ਮਾਰਨਾ ਚਾਹੁੰਦੀ ਏ। ਚੱਲ ਹੁਣ ਕਹਿੰਦੀ ਤਾਂ ਹੈਗੀ ਐ, ਮੈਂ ਆ ਜਾਊਂਗੀ। ਹੁਣ ਮੈਂ ਜੇ ਉਹਨੂੰ ਵਾਰੀ ਵਾਰੀ ਫੋਨ ਲਾਉਂਦੀ ਆ ਫਿਰ ਉਹ ਅਰਖ ਜੂਗਾ, ਆਪੇ ਆ ਜੂਗੀ। ਚੱਲ ਹੁਣ।
ਮੋਟਰਸਾਈਕਲ ਲੈ ਉੱਥੇ ਖੜਾ ਕੇ ਆਇਆ ਅੱਡੇ ਕੋਲੇ, ਭੈਣ ਤਾਂ ਆਈ ਨਹੀਂ ਹੁਣ ਘਰੇ ਤਾਂ ਮੈਂ ਜਾਂਦਾ ਨਹੀਂਗਾ। ਉਦੇ ਮੇਰੀ ਬੇਇੱਜ਼ਤੀ ਕੀਤੀ ਸੀ ਬੁੜੀ ਨੇ, ਕਿਤੇ ਅੱਜ ਨਾ ਫੇਰ ਬੇਇੱਜ਼ਤੀ ਕਰਦੇ। ਹੋ ਐਂ ਲੱਗਦਾ ਜਿਵੇਂ ਭੈਣ ਛੋਟੇ ਵਾਰ ਨਿਕਲਦੀ ਹੁੰਦੀ ਐ। ਲੈ ਆਉਂਦੀ ਆਉਂਦੀ ਐ, ਸ਼ੁਕਰ ਐ। ਆ ਜਾ ਭੈਣੇ ਆ ਜਾ, ਤੈਨੂੰ ਡਿੱਕੀ ਜਾਂਦਾ ਸੀਗਾ।
ਆ ਗਈ ਆ ਗਈ ਬਈ, ਕਿਤੇ ਉਹੀ ਗੱਲ ਬੁੜੀ ਵੀ ਨਾ ਆ ਜੇ ਮਗਰ।
ਭੈਣਿਆ ਬੈਗ ਮੈਨੂੰ ਫੜਾ ਦੇ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਮੈਂ ਤਾਂ ਕਿੰਨਾ ਚਿਰ ਤੈਨੂੰ ਡਿੱਕੀ ਅੱਡੇ ਤੇ, ਹਰਪ੍ਰੀਤ ਕਹਿੰਦੀ ਸੀ ਵੀ ਅੱਡੇ ਤੇ ਆਜੂ ਭੈਣ।
ਆ ਤਾਂ ਮੈਂ ਜਾਂਦੀ ਬਈ, ਮੈਂ ਤਾਂ ਨਾ ਬਿਮਾਰ ਹੋਈ ਪਈ ਆ, ਮੈਥੋਂ ਤਾਂ ਉਹੀ ਗੱਲ ਇੱਥੋਂ ਤੱਕ ਹੀ ਮਸਾਂ ਆਇਆ ਗਿਆ।
ਹਾਂ, ਉਹਦਾ ਮੈਨੂੰ ਦੱਸਿਆ ਸੀਗਾ ਹਰਪ੍ਰੀਤ ਨੇ ਵੀ ਰਾਜਵੀਰ ਤਾਂ ਬਾਲੀ ਬਿਮਾਰ ਹੋਈ ਪਈ ਐ, ਤੇ ਬੁੜੀ ਨੂੰ ਤਾਂ ਨਹੀਂ ਪਤਾ ਲੱਗਿਆ ਕਦੇ?
ਕਿਤੇ ਹੁਣ ਮੈਨੂੰ ਐਂ ਡਰ ਲੱਗੀ ਜਾਂਦਾ ਕਿਤੇ ਬੁੜੀ ਨੂੰ ਪਤਾ ਨਾ ਲੱਗ ਜੇ। ਊਂ ਤਾਂ ਪੀ ਕੇ ਨਾ ਚਾਹ ਦਾ ਕੌਲਾ ਰਜਾਈ ਚ ਪੈ ਗਈ, ਹੁਣ ਤਾਂ ਉਹੀ ਗੱਲ ਆਥਣੇ ਉੱਠੂਗੀ ਰੋਟੀ ਦੇ ਟਾਈਮ ਤੇ।
ਮੈਂ ਤਾਂ ਭੈਣੇ ਡਰਦਾ ਡਰਦਾ ਮਸਾਂ ਆਇਆ, ਉਦੇ ਦੇਖ ਲਿਆ ਮੇਰੀ ਉਹਨੇ ਬੇਇੱਜ਼ਤੀ ਕਰਤੀ। ਉਹ ਮਹਾਂ ਕਿਤੇ ਫੇਰ ਨਾ ਬੇਇੱਜ਼ਤੀ ਕਰਦੇ ਕਿਤੇ, ਮਹਾਂ ਬੁੜੀ ਨਾਲ ਹੀ ਨਾ ਕਲੇਸ਼ ਹੋ ਜੇ ਕਿਤੇ।
ਤੁਸੀਂ ਮੈਨੂੰ ਵਿਆਹ ਹੈ ਕਿਹੜਾ, ਤੁਸੀਂ ਤਾਂ ਮੈਨੂੰ ਨਰਕ 'ਚ ਹੀ ਸਿੱਟਤਾ ਜਮਾ। ਦੇਖ ਲਾ ਉਹੀ ਗੱਲ, ਮੈਂ ਤਾਂ ਬਾਹਲੀ ਦੁਖੀ ਆ ਇੱਥੇ।
ਉਹ ਭੈਣੇ ਕੀ ਕਰੀਏ ਭੈਣੇ, ਇੱਕ ਤਾਂ ਹੁਣ ਤੈਨੂੰ ਪਤਾ ਹੀ ਐ ਬੁੜੀ ਦਾ ਸੁਭਾਅ ਜਦੋਂ ਬਾਹਲਾ ਭੈੜਾ ਹੈਗਾ। ਇੱਕ ਆਹ ਤੁਹਾਡੀ ਗਲੀ 'ਚ ਨਾ ਉਹਦਾ ਸੁੰਨ ਸਰਾਈ ਜੀ ਬਾਹਲੀ ਐ, ਉੱਥੇ ਮੈਂ ਕਿੰਨਾ ਚਿਰ ਖੜਾ ਵੀ ਰਿਹਾ ਅੱਡੇ ਤੇ, ਮੈਂ ਦੇਖੀ ਗਿਆ ਹਾਂ ਭੈਣ ਆਈ ਨਹੀਂ ਹੈਗੀ, ਤੇ ਨਾ ਹੀ ਕੋਈ ਮੈਨੂੰ ਇੱਥੇ ਬੰਦਾ ਟੱਕਰਿਆ।
ਅੱਛਾ।
ਮੈਂ ਕਿਹਾ ਮੈਂ ਕਿਸੇ ਨੂੰ ਪੁੱਛ ਹੀ ਲਵਾਂ।
ਮੈਨੂੰ ਤਾਂ ਫਿਰ ਹੁਣ ਹਰਪ੍ਰੀਤ ਨੂੰ ਮੈਂ ਜਦੋਂ ਫੋਨ ਲਾਇਆ, ਜਦੋਂ ਬੇਬੇ ਪੈ ਗਈ, ਮੈਂ ਕਿਹਾ ਚੱਲ ਫੋਨ ਲਾ ਕੇ ਪੁੱਛਾਂ। ਫਿਰ ਹਰਪ੍ਰੀਤ ਨੇ ਦੱਸਿਆ, ਕਹਿੰਦੀ ਤੇਰਾ ਬਾਈ ਤਾਂ ਬਾਹਲੇ ਟਾਈਮ ਦਾ ਤੁਰਿਆ, ਉਹ ਤਾਂ ਪਹੁੰਚ ਗਿਆ ਹੋਊਗਾ।
ਹੋਰ ਉਹ ਤਾਂ ਐਂ ਕਹੀ ਸੀ ਹਰਪ੍ਰੀਤ ਤਾਂ ਆਖੇ ਨਾ ਬੁੜੀ ਨੂੰ ਤਾਂ ਨੀਂਦ ਵਾਲੀਆਂ ਗੋਲੀਆਂ। ਉਹ ਮਹਾਂ ਨੀਂਦ ਵਾਲੀਆਂ ਗੋਲੀਆਂ ਤਾਂ ਕਾਹਨੂੰ, ਮਹਾਂ ਬੁੜੀ ਤਾਂ ਉਹੀ ਗੱਡੀ ਚੜਾਉਣ ਵਾਲੀ ਐ।
ਬਾਈ ਜੇ ਹੁਣ ਮੈਨੂੰ ਐਂ ਡਰ ਲੱਗਦਾ ਜੇ ਬੁੜੀ ਨੂੰ ਪਤਾ ਲੱਗ ਗਿਆ ਵੀ ਮੈਂ ਉੱਥੇ ਬਾਗੀ ਤੁਹਾਡੇ ਨਾਲ, ਕਿਤੇ ਉੱਥੇ ਨਾ ਆ ਜੇ।
ਉੱਥੇ ਤਾਂ ਆਪਾਂ ਦੇਖ ਲਾਂਗੇ ਬੁੜੀ ਨਾਲ, ਡਰਦੇ ਡਰਦੇ ਨਹੀਂ ਹੈਗੇ ਬੁੜੀ ਤੋਂ ਆਪਾਂ।
ਉਹੀ ਗੱਲ, ਕਿਤੇ ਬੁੜੀ ਉੱਥੇ ਜਲੂਸ ਕੱਢਦੇ ਆਪਣਾ।
ਲੈ ਆਪਦੇ ਜਲੂਸ ਕਢਾ ਕੇ ਆਊਗੀ ਉਹ, ਆਪਣਾ ਨਹੀਂ ਕੱਢ ਸਕਦੀ।
ਉਹ ਤਾਂ ਐਂ ਕਹਿ ਦੂਗੀ ਵੀ ਆਪਦੀ ਕੁੜੀ ਨੂੰ ਘਰੇ ਹੀ ਰੱਖ ਲਓ, ਮੈਂ ਤਾਂ ਲੈ ਕੇ ਨਹੀਂ ਜਾਂਦੀ।
ਕਾਇ ਦੂ ਫਿਰ ਕਹਿ ਦੇਣ ਦੇ, ਆਪਾਂ ਕਿਹੜਾ ਉਹ ਡਰਦੇ ਆ ਉਹ ਤੋਂ, ਬਥੇਰਾ ਚਿਰ ਹੋ ਗਿਆ ਆਪਾਂ ਨੂੰ ਡਰਦਿਆਂ ਨੂੰ।
ਚੱਲ ਆ ਜਾ ਬਾਈ।
ਹੁਣ ਦਵਾਈ ਤਾਂ ਭੈਣੇ ਤੈਨੂੰ ਦਵਾਉਂਦੀ ਨਹੀਂ, ਹੋਰ ਦੱਸ ਫਿਰ ਕੀ ਕਰੀਏ ਹੁਣ?
ਹੁਣ ਬਾਈ ਤੂੰ ਮੈਨੂੰ ਦਵਾਈ ਦਵਾਉਣ ਜਾਏਂਗਾ ਮਾਨਸਾ ਕੇ ਪਿੰਡ ਲੈ ਕੇ ਜਾਏਂਗਾ?
ਭੈਣੇ ਹੁਣ ਪਤਾ ਉੱਤੋਂ ਤਾਂ ਕਿੰਨਾ ਮੌਸਮ ਖਰਾਬ ਹੋਇਆ ਪਿਆ ਹੈਗਾ, ਹੁਣ ਤਾਂ ਪਤਾ ਘਰੇ ਹੀ ਮਸਾਂ ਜਾਇਆ ਜਾਊਗਾ।
ਆਈ ਨਹੀਂ ਪਤਾ ਮੀਂਹ ਆ ਜੇ। ਚੱਲ ਆਪਾਂ ਕਿਹੜਾ ਘਰੇ ਵਗ ਜਾਂਦੇ, ਉਹੀ ਗੱਲ ਕੀ ਆ।
ਇੱਕ ਹਰਪ੍ਰੀਤ ਨੇ ਮੈਨੂੰ ਦੇਖ ਲੈ ਗੱਡੀ ਨਹੀਂ ਕੱਢਣ ਦਿੱਤੀ, ਮੋਟਰਸਾਈਕਲ ਤੇ ਆਇਆ ਮੈਂ ਤਾਂ।
ਓਹੋ, ਇੰਨੀ ਠੰਡ 'ਚ ਕਿਉਂ ਆਇਆ ਮੋਟਰਸਾਈਕਲ ਤੇ? ਐਦੂ ਨਾਲ ਤਾਂ ਤੂੰ ਬੱਸ ਤੇ ਹੀ ਆ ਜਾਂਦਾ।
ਉਹਨੂੰ ਆਇਆ ਵੀ ਤੇਲ ਮੱਚੂਗਾ, ਉਹ ਬਾਲੀਆਂ ਗਿਰਸਾਂ ਕਰਦੀ ਆ ਉਹ।
ਅੱਛਾ ਚੱਲ ਕੋਈ ਨਹੀਂ, ਉਹੀ ਗੱਲ ਜਿੰਨੇ ਦਾ ਤੇਲ ਪਊਗਾ ਉਹਨੇ ਦੀ ਮੇਰੀ ਦਵਾਈ ਆ ਜਾਊਗੀ।
ਚੱਲ ਭੈਣੇ ਆਹ ਅੱਡੇ ਤੇ ਹੁਣ ਤਾਂ ਨਾਲ ਹੀ ਖੜਾ ਹੈਗਾ ਮੋਟਰ, ਆਹ ਮੋਟਰਸਾਈਕਲ ਨਾਲ ਹੀ ਖੜਾ ਹੈਗਾ ਮੇਰਾ ਇੱਥੇ।
ਕੁੜੇ ਕਿੱਧਰ ਭੱਗ ਗਈ ਰਾਜਵੀਰ? ਨੀ ਰਾਜਵੀਰ, ਰਾਜਵੀਰ ਨੀ ਕੁੜੇ ਪਤਾ ਹੀ ਨਹੀਂ ਕਿੱਧਰ ਭੱਗ ਗਈ। ਲੈ ਨੀਰਾ ਪਾਇਆ ਪਿਆ ਹੈਗਾ, ਪਤਾ ਨਹੀਂ ਕਿੱਧਰ ਭੱਗ ਗਈ ਮਿੰਟ ਚ। ਅੱਗੇ ਤਾਂ ਕਿਤੇ ਗਈ ਨਹੀਂ ਸੀ, ਲੈ ਕਿਤੇ ਵੀ ਨਹੀਂ ਦੀਂਦੀ ਮੈਨੂੰ ਤਾਂ, ਪਤਾ ਹੀ ਨਹੀਂ ਕਿੱਧਰ ਜਾਂਦੀ ਹੈ ਕਿੱਧਰ ਨਾ। ਅੱਗੇ ਤਾਂ ਕਿਤੇ ਮੈਂ ਬਿਨ ਪੁੱਛੇ ਕਿਸੇ ਪਾਸੇ ਨਹੀਂ ਸੀ ਜਾਂਦੀ, ਅੱਜ ਲੈ ਪਤਾ ਨਹੀਂ ਕਿੱਧਰ ਭੱਗ ਗਈ ਆਈ। ਲੈ ਇੰਨੇ ਬੋਲ ਮਾਰੀ ਜਾਨੀ ਹੈਗੀ, ਪਤਾ ਨਹੀਂ ਕਿੱਧਰ ਉੱਡ ਗਈ ਬਿੰਦ ਚ ਹੀ। ਐ ਨਹੀਂ ਵੀ ਮੈਂ ਕੰਮ ਕਰ ਲਾਂ। ਅੱਛਾ ਬਹਿ ਗਈ ਹੋ ਜਾ ਕੇ ਕਿਸੇ ਕੋਲ। ਅੱਗੇ ਖਰਾ ਮੇਰੇ ਬਿਨ ਪੁੱਛੇ ਤਾਂ ਮੇਰੇ ਗਈ ਨਹੀਂ। ਇੱਥੇ ਦੇਖਾਂ ਨਾ ਵੀ ਇੱਥੇ ਵੀ ਨਹੀਂ, ਦੋਨੇ ਉਹ ਤਾਂ ਉਹ ਬੈਠੀਆਂ ਨੇ ਆਪ ਹੀ ਕੁੜੀਆਂ ਇਹਨਾਂ ਦੀਆਂ। ਇੱਧਰੋਂ ਵੀ ਨਹੀਂ ਕੋਈ ਮੈਨੂੰ ਤਾਂ ਆਵਾਜ਼ ਆਉਂਦੀ ਨਾ, ਇਹਨਾਂ ਦੇ ਵੀ ਨਹੀਂ ਮੈਨੂੰ ਤਾਂ ਜਬ ਹੋਵੇ ਤਾਂ ਫਿਰ ਬੋਲਦੀਆਂ ਸੁਣਨ, ਕੋਈ ਗੱਲਾਂ ਬਾਤਾਂ ਕਰਦਾ ਹੈ ਅਗਲਾ। ਇਹਨਾਂ ਦੇ ਵੀ ਨਹੀਂ ਮੈਨੂੰ ਤਾਂ ਲੱਗਦਾ ਹੋਣੀ, ਇਹ ਵੀ ਅੰਦਰੋਂ ਬਾਹਰ ਡਾਈ ਬੈਠੇ ਨੇ। ਜੇ ਹੁਣ ਇਹਨਾਂ ਦੇ ਘਰੇ ਆਈ ਹੁੰਦੀ ਫਿਰ ਤਾਂ ਅਗਲਾ ਸੱਬਲ ਖੁੱਲੀ ਰੱਖਦਾ, ਫਿਰ ਬਾਹਰ ਥੋੜ੍ਹਾ ਹੀ ਡਾਉਂਦਾ ਹੈਗਾ। ਲੈ ਸਾਰੀ ਬੀਹੀ ਚ ਭਾਲ ਲਈ, ਪਤਾ ਨਹੀਂ ਕਿੱਧਰ ਵਗ ਗਈ। ਅੱਗੇ ਤਾਂ ਕਿਤੇ ਬਿਨ ਪੁੱਛੇ ਮੈਥੋਂ ਗਈ ਨਹੀਂ, ਕੀ ਪਤਾ ਅੱਜ ਕਿੱਧਰ ਵਗ ਗਈ ਬਿੰਦ ਚ, ਨਾ ਪਤਾ ਲੱਗੇ। ਨਹੀਂ ਵੀ ਜਦੋਂ ਦੱਸ ਹੀ ਜਾਵੇ ਵੀ ਬੇਬੇ ਮੈਂ ਕੰਮ ਜਾ ਕੇ ਆਉਣੀ ਹੈਗੀ। ਇਹਨਾਂ ਦੇ ਦੇਖਾਂ ਨਾ, ਇਹਨਾਂ ਦੇ ਤਾਪ ਨਹੀਂ, ਇਹਨਾਂ ਤਾਪ ਲੈ ਬਾਹਰ ਅੰਦਰੋਂ ਸੱਬਲ ਜੀ ਬਸ ਟਾਕੀ ਖੁੱਲੀ ਸੀ ਮਾੜੀ ਜੀ, ਕੀ ਪਤਾ ਕਿੱਧਰ ਵਗ ਗਈ ਹੁਣ। ਨਾ ਮੈਨੂੰ ਉੱਥੇ ਆਉਂਦੀ ਹੈਗੀ, ਨਾ ਮੈਨੂੰ ਤਾਂ ਹੋਰ ਸੋਚ ਹੋ ਗਈ। ਨਾਲੇ ਹੁਣ ਮੁੰਡਾ ਲੜੂਗਾ ਮੈਨੂੰ ਆ ਕੇ ਸੁਖਦੀਪ ਵੀ ਬੇਬੇ ਆਈ ਕਿੱਧਰ ਵਗ ਗਈ। ਮੈਂ ਤਾਂ ਪਾਈ ਗਈ ਰਜਾਈ ਚ ਚਾਹ ਪੀ ਕੇ ਮੌਜਾਂ ਨਾਲ ਚਾਹ ਕਰਤੀ, ਮੈਂ ਤਾਂ ਸੌਂ ਗਈ, ਅੱਖ ਲੱਗ ਗਈ। ਲੈ ਬਿੰਦ ਚ ਪਤਾ ਨਹੀਂ ਅੱਖ ਬਚਾ ਕੇ ਕਿੱਧਰ ਵਗ ਗਈ। ਕੀ ਬਣੇ ਭਾਈ, ਸੱਚੀ ਨਾ ਦੱਸੇ ਨਾ ਪੁੱਛੇ, ਹੱਥਾਂ ਚੋਂ ਨਿਕਲੀ ਫਿਰਦੀ ਆ ਹੁਣ ਤਾਂ ਜਮਾ ਮੇਰੇ ਤਾਂ ਰਾਜਵੀਰ। ਡਰ ਹੀ ਨਹੀਂ ਭੋਰਾ ਮੇਰਾ ਤਾਂ, ਜੇ ਡਰ ਹੋਵੇ ਫਿਰ ਆਏ ਮੈਨੂੰ ਬਿਨ ਦੱਸੇ ਕਾਹਨੂੰ ਜਾਂਦੀ ਕਿਸੇ ਪਾਸੇ। ਦੇਖ ਕੇ ਆਉਣੀ ਆ ਇੱਧਰ, ਇਹਨਾਂ ਦਾ ਵੀ ਗੇਟ ਲੱਗਿਆ ਪਿਆ ਹੈਗਾ।
ਆ ਜਾ ਭੈਣੇ। ਲੈ ਤੂੰ ਤਾਂ ਕਹਿੰਦੀ ਸੀ ਮਾਨਸਾ, ਮਾਨਸਾ ਤਾਂ ਕਿੱਥੇ ਹਨਾ, ਐਂ ਲੱਗਦਾ ਵੀ ਮੀਂਹ ਤਾਂ ਆਊਗਾ ਜਮਾ, ਮੌਸਮ ਹੀ ਬੜਾ ਖਰਾਬ ਹੋਇਆ ਪਿਆ।
ਠੰਡ ਹੀ ਬਾਹਲੀ ਆ ਬਈ, ਨਾਲੇ ਜਾਈ ਨਹੀਂ ਜਾਂਦਾ ਕਿਸੇ ਪਾਸੇ। ਲੈ ਦੇਖ,
ਠੰਡ ਦਾ ਕਰਕੇ ਤਾਂ ਭੈਣੇ ਤੂੰ ਬਿਮਾਰ ਹੋਈ ਹੈਗੀ, ਠੰਡ 'ਚ ਤੂੰ ਕੰਮ ਕਾਰ ਬਾਹਲਾ ਕਰਦੀ ਹੈਗੀ, ਬੁੜੀ ਤੈਨੂੰ ਤੋਰੀ ਫਿਰਦੀ ਹੈ ਠੰਡ 'ਚ।
ਮੈਨੂੰ ਤਾਂ ਉਹੀ ਗੱਲ ਮਸਾਂ ਘਰ ਆਇਆ ਲੈ, ਪਤਾ ਨਹੀਂ ਮੈਂ ਤਾਂ ਆਸ ਹੀ ਛੱਡਤੀ ਸੀਗੀ ਇੱਥੇ ਆਉਣ ਦੀ ਵੀ ਕਿਹੜੇ ਪੇਕੇ ਆ ਹੁਣ ਤਾਂ।
ਲੈ ਆਸ ਕੋ ਛੱਡਤੀ ਸੀਗੀ।
ਆ ਗਏ? ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਲੈ ਫੜਾ ਮੈਨੂੰ ਬੈਗ।
ਮੈਂ ਤਾਂ ਜਾਂਦਾ ਵੀ ਨਹੀਂ ਸੀਗਾ ਭੈਣੇ, ਤਾਂ ਹਰਪ੍ਰੀਤ ਬਾਹਲਾ ਕਹਿਣ ਲੱਗ ਗਈ, ਮੈਂ ਕਿਹਾ ਉਹਦੀ ਬੇਇੱਜ਼ਤੀ ਕਰਤੀ ਬੁੜੀ ਨੇ।
ਵਧੀਆ ਚੰਗੇ ਰਹੇ ਤੁਸੀਂ ਜਿਹੜੇ ਮੈਨੂੰ ਲੈ ਆਏ, ਐਵੇਂ ਉਹੀ ਮੇਰੇ ਮਰੀ ਤੋਂ ਵੀ ਫਿਰ ਜਾਂਦੀ ਉੱਥੇ।
ਨਾ ਫਿਰ ਬੁੜੀ ਬੋਲੀ ਨਹੀਂ ਕੁਛ ਕੇ ਘਰੇ ਗਈ ਨਹੀਂ?
ਉਹ ਮੈਂ ਤਾਂ ਭੈਣ ਨੂੰ ਕਿੰਨਾ ਚਿਰ ਅੱਡੇ ਤੇ ਖੜਾ ਡੀਕੀ ਗਿਆ, ਭੈਣ ਤਾਂ ਆਈ ਨਾ ਵਿਚਾਰੀ।
ਹਾਂ
ਫਿਰ ਮੈਂ ਤਾਂ ਹੌਲੀ ਹੌਲੀ ਉਹਦੀ ਗਲੀ ਪੈ ਕੇ ਗਿਆ ਤੇ ਉਧਰੋਂ ਬਸ ਛੋਟੇ ਬਾਰ ਭੈਣ ਨਿਕਲੀ ਜਾਂਦੀ ਸੀਗੀ।
ਅੱਛਾ।
ਬਸ ਜਦੋਂ ਤੂੰ ਮੇਰੇ ਨਾਲ ਗੱਲ ਕਰੀ ਆ, ਕੱਟ ਕੇ ਫੋਨ ਮੈਂ ਚੱਕ ਕੇ ਬੈਗ ਉਹਦੀ ਤੁਰ ਪਈ, ਅੱਗੇ ਬਾਈ ਆਈ ਜਾਂਦਾ ਸੀ, ਕੀ ਪਤਾ ਵਿਚਾਰਾ ਕਦੋਂ ਕਦਾ ਖੜਾ ਸੀ।
ਹਾਂ ਲੈ ਚੱਲ ਆ ਜਾ, ਚਾਹ ਪਾਣੀ ਪੀ ਕੇ ਨਾ ਐਂ ਕਰ, ਤੂੰ ਨਾ ਡਾਊਨ ਹੋ ਰਹੀ ਐਂ ਕਰ, ਡਾਕਟਰ ਨੂੰ ਫੋਨ ਲਾ ਦੇ ਤੂੰ ਫਿਰ।
ਇਹ ਤਾਂ ਭੈਣ ਤਾਂ ਵਿਚਾਰੀ ਜਮੀ ਜਮੀ ਬੀਤੀ ਪਈ, ਇਹ ਤਾਂ ਬਾਹਲੀ ਬਿਮਾਰ ਹੋਈ ਪਈ ਐ। ਹਾਂ, ਇਹ ਤਾਂ ਐਂ ਕਹੀ ਸੀ ਵੀ ਮੈਂ ਤਾਂ ਬਸ ਹੁਣ ਦਵਾਈ ਮੈਨੂੰ ਤਾਂ ਕੌਣ ਦਊ, ਮੈਂ ਤਾਂ ਮਾਰੀ ਜਾਊਂ।
ਹੂੰ
ਲੈ ਇੰਨੀਆਂ ਜਿਹੀਆਂ ਗੱਲਾਂ ਕਰਦੀ ਐ ਭੈਣ ਤਾਂ।
ਮੈਨੂੰ ਐਂ ਲੱਗਦਾ ਸੀ ਉਹੀ ਗੱਲ ਆ, ਇੱਕ ਤਾਂ ਬੰਦਾ ਊਂ ਬਿਮਾਰ ਹੁੰਦਾ, ਇੱਕ ਮਾੜਾ ਮੋਟਾ ਕਿਸੇ ਦਾ ਹੌਸਲਾ ਹੁੰਦਾ।
ਉਹ ਐਂ ਕਿਉਂ ਮਰ ਜਾਏਂਗੀ ਸਾਡੇ ਹੁੰਦੇ ਸੁੰਦੇ, ਕੁਛ ਨਹੀਂ ਹੁੰਦਾ ਤੈਨੂੰ।
ਮੈਨੂੰ ਤਾਂ ਉੱਥੇ ਐਂ ਵੀ ਨੀ ਪੁੱਛਦਾ ਕੋਈ ਵੀ ਤੇਰਾ ਸਿਰ ਦੁਖਦਾ ਕਿ ਉਹੀ ਗੱਲ ਤੈਨੂੰ ਬੁਖਾਰ ਚੜਿਆ, ਕੋਈ
ਚੱਲ
ਉਹ ਹੁਣ ਮੈਂ
ਪੁੱਛ
ਕੋਈ ਨਹੀਂ, ਕਿਉਂ
ਕਿਵੇਂ ਕਰਾਂ,
ਹੀ ਨਹੀਂ।
ਟੈਨਸ਼ਨ ਲੈਣੀ ਐ?
ਪਿੰਡ ਵਾਲੇ ਡਾਕਟਰ ਤੋਂ ਦਵਾਈ ਲਿਆਵਾਂ ਕਿ ਮਾਨਸਾ ਹੀ ਸਵੇਰੇ ਚੱਲੀਏ? ਪਰ ਕੇਰਾਂ ਦਾ ਦਵਾਈ ਹੁਣ ਇੱਥੋਂ ਹੀ ਲੈਣੀ ਪਊ ਹਨਾ।
ਸਵੇਰੇ ਦਾ ਤਾਂ ਬੁਰਾ ਹਾਲ ਹੋਇਆ ਪਿਆ ਤੈਨੂੰ, ਸਵੇਰ ਦੀ ਹੋਈ ਐ। ਕਿਹੜਾ ਤੂੰ ਡਾਕਟਰ ਨੂੰ ਹੁਣ ਕਹਿ ਫੋਨ ਲਾ ਦੇ ਨਾ।
ਉਹ ਮੈਂ ਜਾ ਕੇ ਦੱਸਿਆ, ਉਹਨਾਂ ਨੇ ਸਾਰੀ ਦਵਾਈ ਬੂਟੀ ਲਈ ਆ ਉਹਨਾਂ ਤੋਂ।
ਤੂੰ ਐਂ ਕਰ ਬਾਈ, ਮੇਰੀ ਗੱਲ ਸੁਣ, ਤੂੰ ਡਾਕਟਰ ਨੂੰ ਉਰੀ ਸੱਦ ਲਿਆ,
ਹੂੰ ਆਹੋ ਘਰੀ ਸੱਦ ਲਿਆ, ਘਰੇ ਆ ਜਾਊਗਾ।
ਚੱਲ ਮੈਂ ਸੱਦ ਕੇ ਲਿਆਉਣਾ ਫਿਰ ਡਾਕਟਰ ਨੂੰ।
ਆ ਫੋਨ ਲਾ ਦੇ, ਉਹ ਤਾਂ ਫੋਨ ਤੇ ਹੀ ਆ ਜਾਣਾ ਹੁੰਦਾ ਇਹਨੂੰ ਤਾਂ ਉਹੀ।
ਉਹ ਮੈਂ ਸੱਦ ਹੀ ਲਿਆਉਣਾ, ਕੋਈ ਗੱਲ ਨਹੀਂ।
ਚੰਗਾ ਜਾ ਭੱਗ ਜਾ ਫਿਰ, ਸੱਦ ਲਿਆ। ਚੱਲ ਆ ਜਾ ਬੈਠ, ਚਾਹ ਪਾਣੀ ਕਰਦੇ ਆ ਆਪਾਂ, ਆ ਜਾ।
ਚੁੱਲ੍ਹੇ ਤੇ ਅੱਗ ਮਚਾ ਲੈਂਦੀ,
ਚੁੱਲ੍ਹੇ ਕੋਲੇ ਤਾਂ ਅੱਗ ਮੱਚੀ ਜਾਂਦੀ ਫਿਰ ਜੇ ਚੁੱਲ੍ਹੇ ਕੋਲੇ ਬੈਠਣਾ, ਮੈਂ ਤਾਂ ਉੱਥੋਂ ਆਈ ਆ, ਬੈਗ ਧਰ ਦਿਆਂ ਰੇ।
ਰੱਖ ਦੇ ਕੇਰਾਂ ਬੈਗ ਜਾ ਇੱਥੇ।
ਲੈ ਚੱਲ ਫਿਰ ਚੁੱਲ੍ਹੇ ਕੋਲੇ ਤੂੰ ਵਗ ਜਾਣਾ, ਮੈਂ ਲਿਆਉਣੀ ਆ ਚਾਹ ਬਣਾ ਕੇ।
ਚੰਗਾ।
ਚੰਗਾ।
ਸਾਰੇ ਭਾਲਿਆ ਈ, ਕਿਤੇ ਨਹੀਂ ਵੇਲੇ ਕਿੱਥੇ ਆਈ, ਕੀ ਪਤਾ ਕਿੱਥੇ ਕਿੱਧਰ ਕਿੱਧਰ ਜਾ ਕੇ ਬੈਠ ਗਈ। ਊਂ ਤਾਂ ਕਿ ਮੈਂ ਬਿਮਾਰ ਐ, ਵੀ ਜੇ ਬਿਮਾਰ ਐ ਤੂੰ ਰਜਾਈ 'ਚ ਪੈ ਜਾ ਹੈਂ, ਤੇ ਹੁਣ ਕਿਵੇਂ ਤੂੰ ਚੰਗੀ ਭਲੀ ਹੋ ਗਈ, ਕਿਹਦੇ ਘਰੇ ਜਾ ਕੇ ਜਰਕ ਦੇਣੇ ਬਹਿ ਗਈ। ਚੱਲ ਦੇਖਦੀ ਆ, ਕਿਤੋਂ ਨਹੀਂ ਆਈ, ਇਹਨਾਂ ਦੇ ਘਰੇ ਫੋਨ ਲਵਾ ਕੇ ਦੇਖਦੀ ਆ। ਕੀ ਕਰਾਂ, ਨਾ ਡਰ ਲੱਗਦਾ, ਨਾ ਤਾਂ ਮੁੰਡੇ ਤੋਂ ਡਰ ਲੱਗਦਾ, ਨਾਲੇ ਐ ਨਹੀਂ ਪਤਾ ਕਿੱਧਰ ਗਈ ਹੋਊਗੀ, ਇਹਦੇ ਪੇਕਿਆਂ ਤੋਂ ਡਰ ਲੱਗਦਾ, ਐ ਨਹੀਂ ਪਤਾ ਕੀ ਕਰਨਗੇ ਤੇ ਕੀ ਕਹਿਣਗੇ ਜੇ ਨਾ ਇੱਥੇ ਆਈ।
ਲੈ ਹਰਪ੍ਰੀਤ ਪਤਾ ਨੀ ਕੀ ਕਰੀ ਜਾਂਦੀ ਆ। ਉਹ ਆਏ ਆ ਅੱਧੀ ਠੀਕ ਤਾਂ ਨਾ ਮੈਂ ਇੱਥੇ ਆ ਕੇ ਹੋ ਗਈ, ਮੈਨੂੰ ਤਾਂ ਐਂ ਜੇ ਹੌਸਲਾ ਹੋ ਗਿਆ, ਚੱਲ ਵੀ ਹੁਣ ਵਧੀਆ ਮੇਰੀ ਉਹੀ ਗੱਲ ਗੌਰ ਕਰਨਗੇ, ਦਵਾਈ ਬੂਟੀ ਦਵਾਉਣਗੇ ਤੇ ਵਧੀਆ ਸਾਂਭਣਗੇ ਚੱਲ ਮੈਨੂੰ।
ਕੀ ਬੋਲੀ ਜਾਨੀ ਆ ਹੁਣ?
ਕੁਛ ਨੀ ਬੋਲਦੀ, ਮੈਂ ਤਾਂ ਐਂ ਗੱਲਾਂ ਹੀ ਕਰਦੀ ਸੀ, ਮੈਂ ਕਿਹਾ ਮੈਂ ਤਾਂ ਅੱਧੀ ਠੀਕ ਹੋ ਗਈ ਇੱਥੇ ਆ ਕੇ।
ਇੱਥੇ ਆ ਕੇ ਤਾਂ ਹੋਣੀ, ਇੱਥੇ ਤਾਂ ਚੁੱਲ੍ਹੇ ਕੋਲੇ ਬਹਿ ਗਈ, ਉੱਥੇ ਤੇਰੀ ਸੱਸ ਉਹੀ ਗੱਲ ਤੈਥੋਂ ਸਾਰਾ ਦਿਨ ਠੰਡ 'ਚ ਕੰਮ ਕਰਵਾਉਂਦੀ ਸੀ।
ਇਸ ਵੇਲੇ ਤਾਂ ਮੈਨੂੰ ਧੰਦਿਆਂ ਦੀ ਸੋਚ ਹੋਈ ਪਈ ਹੁੰਦੀ ਆ, ਇੱਕ ਤਾਂ ਮੈਂ ਬਿਮਾਰ, ਉੱਤੋਂ ਮੈਨੂੰ ਕੰਮ ਦੀ ਸੋਚ।
ਹਾਂ ਫੇਰ ਚੱਲ
ਕੱਲ ਤਾਂ ਮੈਂ ਮੀਂਹ ਪੈਂਦੇ ਚ ਹਰਾ ਚਾਰਾ ਪਾਇਆ ਪਸ਼ੂਆਂ ਨੂੰ,
ਤੇ ਫਿਰ ਕਣੀਆਂ 'ਚ ਤੁਰੀ ਫਿਰੀ ਆਂ, ਤਾਂ ਹੀ ਤਾਂ ਕਣੀਆਂ ਲੱਗ ਗਈਆਂ।
ਤਾਂ ਹੀ ਤਾਂ ਮੈਂ ਜ਼ਿਆਦਾ ਡਾਊਨ ਹੋ ਗਈ।
ਕਣੀਆਂ ਨਹੀਂ ਬੰਦਾ ਜਕੜਦਾ ਹੁੰਦਾ।
ਜੇ ਮਾੜਾ ਮੋਟਾ ਉਹੀ ਗੱਲ ਜੇ ਦੁੱਧ ਬਾਅਦ ਪੀਣ ਲੱਗ ਜਾ ਤਾਂ ਟੋਕਣ ਲੱਗ ਜੂਗੀ, ਆਖੇ ਭਾਈ ਤੂੰ ਤਾਂ ਮੋਟੀ ਹੋ ਰਹੀ ਆ ਬਾਹਲੀ ਤੇ ਦੁੱਧ ਬਾਅਦ ਨਾ ਪੀਆ ਕਰ, ਮੈਂ ਤਾਂ ਕੱਲੀ ਚਾਹ ਤੇ ਰੋਟੀ ਤੇ ਆ।
ਲੈ ਆਹੋ ਕਹਿ ਐਂ ਕਰ, ਮੇਰਾ ਮੂੰਹ ਬੰਨ ਦੇ, ਚੇਪੀ ਲਾ ਦੇ ਮੂੰਹ ਤੇ, ਖਾਣ ਪੀਣ ਕਾਹਨੂੰ ਦੇਣਾ ਕੁਛ।
ਹੁਣ ਲੈ ਤੇਰਾ ਬਾਈ ਲੈ ਕਿਹੜੇ ਵੇਲੇ ਹੋ ਗਏ, ਉਹ ਨਹੀਂ ਮੁੜ ਕੇ ਡਾਕਟਰ ਦੇ ਆਇਆ।
ਆਪ ਦੇਖ ਲਾ। ਬਾਈ ਡਾਕਟਰ ਨੂੰ ਫਿਰ ਨਾਲ ਲੈ ਕੇ ਆਊਗਾ, ਕੋਈ ਮਰੀਜ਼ ਪਿਆ ਹੋਊਗਾ ਡਾਕਟਰ ਕੋਲੇ।
ਆਹੋ, ਕਈ ਵਾਰੀ ਕੋਈ ਭਈ ਹੁਣ ਉਹੀ ਗੱਲ, ਠੰਡ ਦਾ ਮੌਕਾ ਹੈ, ਅੱਜ ਕੱਲ ਬੰਦਾ ਮਾੜੇ ਜਿਹੇ ਨਾਲ ਬਿਮਾਰ ਹੋ ਜਾਂਦਾ ਆ, ਮਾੜਾ ਜਿਹਾ ਠੰਡੇ ਪਾਣੀ ਚ ਹੱਥ ਪਾ ਲਾ, ਨਾਲ ਦੀ ਨਾਲ ਬਿਮਾਰ ਹੋ ਜਾਂਦੇ ਆ।
ਤੇ ਹੋਰ ਹੁਣ ਚੱਲ ਐਂ ਕਰੀ, ਘਿਓ ਘੂ ਨਾ ਪਾਈ ਦਾਲ ਚ, ਮੈਨੂੰ ਤਾਂ ਜਮੀ, ਮੈਨੂੰ ਤਾਂ ਖੰਘ ਜ਼ੁਕਾਮ ਬਾਹਲਾ ਹੋਇਆ ਪਿਆ।
ਨਹੀਂ ਪਾਉਂਦੀ ਫਿਰ ਤੈਨੂੰ ਮੈਂ ਰੁੱਖੀ ਦੇ ਦੂੰ।
ਮੈਨੂੰ ਤਾਂ ਰੁੱਖੀ ਰੋਟੀ ਫੜਾ ਦੀ।
ਦੇਖ ਲੈ ਉਹੀ ਗੱਲ, ਪੇਕੀ ਆ ਕੇ ਵੀ ਰੁੱਖੀਆਂ ਰੋਟੀਆਂ ਖਾਏਂਗੀ, ਉੱਥੇ ਤਾਂ ਖਾਣੀਆਂ ਹੀ ਖਾਣੀਆਂ।
ਚੱਲ ਫਿਰ ਹੁਣ ਜਦੋਂ ਠੀਕ ਨਹੀਂ, ਉਹੀ ਗੱਲ, ਐਵੇਂ ਵੱਧ ਬਿਮਾਰ ਹੋ ਜੂੰਗੀ ਮਾੜੇ ਜਿਹੇ ਦੀ ਖਾਤਰ।
ਕਿਹਦਾ ਹੈ?
ਹਰਪ੍ਰੀਤ, ਆਹ ਨੰਬਰ ਪਤਾ ਨਹੀਂ ਕਿਹਦਾ ਆਈ ਜਾਂਦਾ ਨਵਾਂ ਜਿਹਾ, ਮੇਰੇ ਕੋਲੇ ਤਾਂ ਪਹਿਲਾਂ ਕਦੇ ਆਇਆ ਹੀ ਨਹੀਂ।
ਨਵਾਂ ਜਿਹਾ ਨੰਬਰ? ਤੂੰ ਚੱਕ ਕੇ ਦੇ, ਮੈਂ ਗੱਲ ਕਰ ਲੈਣੀ ਆ, ਕੌਣ ਹੈ? ਚੱਕ।
ਲੈ ਤੂੰ ਹੀ ਪੁੱਛ ਲੈ ਕੌਣ ਆ, ਮੈਨੂੰ ਤਾਂ ਪਤਾ ਨਹੀਂ ਕੌਣ ਆ।
ਹੈਲੋ,
ਹੈਲੋ, ਹਾਂ ਹਰਪ੍ਰੀਤ ਬੋਲਦੀ ਆ ਭਾਈ।
ਹਾਂ ਮਾਸੀ, ਹਰਪ੍ਰੀਤ ਬੋਲਦੀ ਆ।
ਹਾਂ, ਤੇ ਇੱਥੇ ਭਾਈ ਰਾਜਵੀਰ ਆ ਗਈ, ਤੁਹਾਡੇ ਕੋਲੇ ਆਈ ਹੈ?
ਹਾਂ ਮਾਸੀ, ਆਈ ਹੈ ਸਾਡੇ ਕੋਲੇ, ਲੈ ਕੇ ਗਏ ਆ ਅਸੀਂ।
ਨਾ ਕੀ ਗੱਲ ਭਾਈ, ਤੁਸੀਂ ਆ ਚੋਰੀਆਂ ਹੀ ਲੈ ਗਏ?
ਨਾ ਚੋਰੀਆਂ ਨਾਲ ਜਾਈਏ ਮਾਸੀ, ਹੋਰ ਕੀ ਕਰੀਏ? ਬਿਮਾਰ ਇਹ ਹੋਈ ਪਈ ਐ, ਮਰਨ ਵਾਲੀ ਤੂੰ ਕਰ ਛੱਡੀ ਐ, ਦਵਾਈ ਬੂਟੀ ਤੂੰ ਨਹੀਂ ਦਵਾਉਂਦੀ, ਜਿਹੜਾ ਭਰਾ ਲੈਣ ਆਇਆ ਤੋਰੀ ਤੈ ਨਹੀਂ ਨਾ, ਹੁਣ ਅਸੀਂ ਹੋਰ ਕਿਹੜੇ ਖੂਹ ਚ ਡਿੱਗੀ ਲੈ ਕੇ ਨਾ ਜਾਈਏ ਚੋਰੀਆਂ?
ਨਾ ਇਹ ਭਾਈ ਥੋੜਾ ਚੰਗਾ ਭਾਦਰਕਾਰ ਹੈਗਾ, ਇਹ ਵਧੀਆ ਤੁਹਾਡੀ ਨੇਕੀ ਵਾਲੀ ਗੱਲ ਹੈ ਕਿ ਐ ਚੋਰੀਆਂ ਲੈ ਜਾ, ਪਰ ਉਹਦੇ ਦੀ ਉਹਦੇ ਨਹੀਂ ਸੀ, ਉਹਦੇ ਮੁੰਡਾ ਜਾਂਦਾ ਸੀ, ਮੈਂ ਆ ਗਈ ਉੱਤੇ ਜਾਂਦਿਆਂ ਦੇ, ਅੱਜ ਫੇਰ ਤੁਸੀਂ ਚੋਰੀਆਂ ਲੈ ਗਏ।
ਨਾ ਚੋਰੀਆਂ ਲੈ ਗਏ, ਹੋਰ ਕੀ ਕਰੀਏ? ਸਾਡੇ ਕੋਲੇ ਕੋਈ ਹੋਰ ਹੀਲਾ ਵੀ ਸੀ? ਮੈਨੂੰ ਐਂ ਦੱਸ, ਕੁੜੀ ਅਸੀਂ ਤੁਹਾਡੇ ਵਿਆਹ ਕੇ ਤੋਰੀ ਐ ਕਿ ਸਾਨੂੰ ਮੁੱਲ ਵੇਚੀ ਐ?
ਨਾ ਮੁੱਲ ਭਾਈ ਸਾਵੀ ਵਿਆਹ ਕੇ ਤੋਰਦਾ, ਮੁੱਲ ਕੌਣ ਵੇਚਦਾ ਹੁੰਦਾ ਜੱਗ ਨੂੰ?
ਤੇ ਫਿਰ ਜੇ ਮੇਰੀ ਗੱਲ ਐ ਸੁਣ ਮਾਸੀ, ਜੇ ਸਭ ਹੀ ਵਿਆਹ ਕੇ ਤੋਰਦਾ ਨਾ, ਫਿਰ ਸਭ ਦੀਆਂ ਕੁੜੀਆਂ ਆਉਂਦੀਆਂ ਵੀ ਐ ਪੇਕੀ। ਸਾਡੀ ਕੁੜੀ ਕੋਈ ਸਾਨੂੰ ਮੁੱਲ ਨਹੀਂ ਵੇਚੀ ਵੀ ਸਾਡੇ ਕੋਲੇ ਆ ਨਹੀਂ ਸਕਦੀ, ਸਾਡੀ ਤਾਂ ਮਜਬੂਰੀ ਸੀ। ਜਦੋਂ ਮੈਨੂੰ ਇਹਨੇ ਫੋਨ ਕਰਤਾ ਵੀ ਮੇਰਾ ਤਾਂ ਬੁਰਾ ਹਾਲ ਹੈ, ਮੈਨੂੰ ਦਵਾਈ ਨਹੀਂ ਦਵਾਉਂਦੀ, ਕੀ ਗੱਲ ਫਿਰ ਤੂੰ ਰੱਖ ਤਾਂ ਲਈ ਸਾਡੀ ਕੁੜੀ, ਤੂੰ ਲੈ ਕੇ ਜਾਂਦੀ ਨਾ ਫਿਰ ਦਵਾਈ ਦਵਾਉਣ।
ਨਾ ਦਵਾਈ ਦਵਾਉਣ ਨੂੰ ਭਾਈ ਇਹਨੂੰ ਕੀ ਹੋਇਆਗਾ? ਚੰਗਾ ਖਾਂਦੀ ਐ, ਚੰਗਾ ਪਾਉਂਦੀ ਐ, ਮੰਦਾ ਬੋਲਦੀ ਐ।
ਨਾ ਖਾਣੀ ਪੀਣੀ ਤਾਂ ਮਾਸੀ ਤੂੰ ਵੀ ਐ, ਤੂੰ ਕਿ ਮੇਰੇ ਰਜਾਈ 'ਚ ਵੜ ਕੇ ਪਈ ਰਹਿੰਦੀ ਐ, ਤੂੰ ਡੱਕਾ ਨਹੀਂ ਤੋੜਦੀ ਹੈਂ?
ਨਾ ਇਹ ਭਾਈ ਫਿਰ ਮੇਰੇ ਨਾਲ ਲੱਗੀ।
ਤੇਰੇ ਨਾਲ ਤਾਂ ਜਮਾ ਨਾ ਰਲ ਗਈ, ਕੱਲ ਇਹ ਮੀਂਹ 'ਚ ਤੁਰੀ ਫਿਰੀ ਐ ਨੀਰਾ ਪਾਉਂਦੀ। ਕੀ ਗੱਲ ਜੇ ਤੂੰ ਨਾਲ ਕਰਵਾਉਂਦੀ, ਤੂੰ ਐ ਕਹਿੰਦੀ ਕੋਈ ਨਹੀਂ ਭਾਈ ਮੀਂਹ ਖੜੇ ਤੋਂ ਕਰਦੀ, ਤੂੰ ਇਹ ਮੀਂਹ 'ਚ ਧੱਕਤੀ, ਉਹ ਕਿ ਜਾ ਨੀਰਾ ਪਾ ਕੇ ਆ ਭਾਈ ਪਸ਼ੂਆਂ ਨੂੰ, ਪਸ਼ੂ ਤਾਂ ਫਿਰ ਦੁੱਧ ਨਹੀਂ ਦੇਣਾ।
ਕੋਈ ਮੀਂਹ ਚ ਨਹੀਂ ਪਾਇਆ ਭਾਈ, ਹਟ ਗਿਆ ਸੀ ਭਾਈ ਮੀਂਹ ਜਦੋਂ ਇਹਨੇ ਨੀਰਾ ਪਾਇਆ ਹੈਗਾ।
ਆਹੋ, ਜਿਹੜਾ ਬੰਦਾ ਦੇਖ, ਮੈਨੂੰ ਐ ਦੱਸ ਮਾਸੀ, ਤੂੰ ਪਈ ਸੀ ਰਜਾਈ 'ਚ, ਰਜਾਈ 'ਚ ਪੈਣ ਤਾਂ ਹੀ ਲੱਗੂਗਾ ਵੀ ਮੀਂਹ ਹਟ ਗਿਆ। ਮੈਂ ਤੈਨੂੰ ਦੱਸਾਂ, ਕੁੜੀ ਆ ਗਈ ਸਾਡੇ ਕੋਲੇ, ਅਸੀਂ ਹੁਣ ਜਦੋਂ ਇਹ ਠੀਕ ਹੋ ਗਈ ਨਾ ਉਦੋਂ ਤੋਰਾਂਗੇ। ਤੂੰ ਜਿਹੜਾ ਕੁਝ ਕਰਨਾ ਉਹ ਕਰ ਲਾ, ਤੇਰੇ ਮੁੰਡੇ ਨਾਲ ਹੋ ਗਈ ਗੱਲ, ਉਹਨੂੰ ਪੁੱਛ ਲਿਆ ਸੀ।
ਅੱਛਾ, ਮੁੰਡੇ ਨਾਲ ਗੱਲ ਕਰ ਵੀ ਲਈ ਭਾਈ ਪਹਿਲੇ ਮੁੰਡੇ ਨਾਲ।
ਤੇ ਕਰੀਏ ਨਾ ਗੱਲ, ਨਾ ਬਾਈ ਨਾਲ ਤਾਂ ਗੱਲ ਕਰਕੇ ਲਗਾਏ ਆ ਅਸੀਂ, ਚੋਰੀਆਂ ਨਹੀਂ ਅਸੀਂ ਲਗਾਏ ਜਿਵੇਂ ਤੂੰ ਕਹਿੰਦੀ ਐ, ਤੇ ਇੱਥੋਂ ਜ਼ਰੂਰ ਚੋਰੀਆਂ ਲਗਾਏ ਆ ਜਦੋਂ ਤੂੰ ਆਉਣ ਨਹੀਂ ਸੀ ਦਿੰਦੀ।
ਅੱਛਾ, ਮੈਥੋਂ ਤਾਂ ਚੋਰੀਆਂ ਲੈ ਗਿਆ, ਮੁੰਡੇ ਦੀ ਸਾਈਜ਼ ਉਹਦੇ ਨਾਲ ਲਗਾਇਆ ਸਹਿ ਸੰਮਤੀ ਨਾਲ ਮੁੰਡੇ ਨੇ ਕਹਿਤਾ ਵੀ ਲੈ ਜਾਓ।
ਹਾਂ ਭਾਈ, ਉਹਦੇ ਨਾਲ ਤਾਂ ਕਰਨੀ ਪਊ ਭਾਈ, ਉਹਨੂੰ ਤਾਂ ਵਿਆਹੀ ਹੈ, ਉਹਨੂੰ ਤਾਂ ਪੁੱਛਣਾ ਵੀ ਪਊ ਸਾਨੂੰ। ਜੇ ਉਹ ਸਾਨੂੰ ਕਹੂ ਤਾਂ ਲੈ ਕੇ ਜਾਵਾਂਗੇ, ਜੇ ਐਂ ਕਹੂ ਲੈ ਕੇ ਨਾ ਜਾਓ ਫਿਰ ਨਹੀਂ ਲੈ ਜਾਂਦੇ। ਜਦੋਂ ਉਹਨੇ ਕਹਿਤਾ ਬਾਈ ਨੇ ਵੀ ਲੈ ਜਾਓ, ਬਿਮਾਰ ਹੋਈ ਪਈ, ਤੁਸੀਂ ਦਵਾਈ ਦਵਾ ਕੇ ਛੱਡ ਜਾਓ।
ਨਾ ਫਿਰ ਮੁੰਡੇ ਦੀ ਤਾਂ ਕਿ ਮੁੰਡੇ ਨੂੰ ਤਾਂ ਵਿਆਹੀ ਹੈ, ਤੇ ਫਿਰ ਭਾਈ ਮੈਂ ਨਹੀਂ ਘਰ ਦਾ ਬੰਦਾ, ਮੈਂ ਵੀ ਸਿਆਣਾ ਬੰਦਾ, ਮੁੱਖ ਬੰਦਾ, ਤੇ ਮੈਥੋਂ ਨਹੀਂ ਸੀ ਪੁੱਛਣਾ?
ਲੈ ਪੁੱਛਣਾ, ਪੁੱਛਦੇ ਤਾਂ ਫੇਰ ਜੇ ਤੂੰ ਪੁੱਛੇ ਚ ਰਜਾਬੰਦੀ ਕਰਦੀ ਹੋਵੇਂ, ਤੋਰਦੀ ਹੋਵੇਂ। ਤੂੰ ਤਾਂ ਇਹਦੇ ਭਰਾ ਨੂੰ ਤੋੜ ਕੇ ਜਵਾਬ ਦੇਤਾ, ਤੂੰ ਤਾਂ ਬੇਇੱਜ਼ਤੀ ਕਰਕੇ ਤੋਰਿਆ। ਹੁਣ ਨਾ ਟੇਕ ਕੇ ਮੈਂ ਜਾ ਆਪਦੇ ਘਰ ਦੇ ਕੰਮ ਕਰ ਲਾ, ਭਾਵੇਂ ਆਪਦੇ ਕੰਮ ਵਾਲੀ ਲਾ ਲਾ। ਸਾਡੀ ਕੁੜੀ ਨਹੀਂ ਆਉਂਦੀ 4-5 ਦਿਨ, ਮੈਂ ਤੈਨੂੰ ਦੱਸਾਂ। ਵੱਡੀ ਆ ਗਈ, ਲੈ ਫੜ।
ਦੇਖ ਲਾ ਲੈ ਕਿੰਨਾ ਕੁਛ ਬੋਲਦੀ ਆ ਇਹ ਤਾਂ, ਕਿਸੇ ਨੂੰ ਨਹੀਂ ਸਿੱਧੇ ਮੂੰਹ ਬੋਲਦੀ, ਉਹੀ ਗੱਲ ਸੋਨੂੰ ਨਹੀਂ ਬੋਲਦੀ, ਮੈਨੂੰ ਕਿੱਥੇ ਬੋਲਣਾ ਇਹਨੇ।
ਆਹੋ ਲੱਗੀ ਐ ਕੇਰੀ, ਸੌ ਸੌ ਕੁਛ ਬੋਲਦੀ ਐ ਨੀ। ਹਾਂ ਹਾਂ, ਉਹੀ ਗੱਲ, ਬਿਮਾਰ ਹੋਈ ਪਈਆਂ, ਮੈਂ ਕਿਹਾ ਵਿਆਹ ਕੇ ਤੋਰੀ ਅਸੀਂ, ਕੁਛ ਉਹਨੂੰ ਮੁੱਲ ਤਾਂ ਨਹੀਂ ਵੇਚੀ ਹੈ।
ਚਲ ਆਏ ਮੈਨੂੰ ਮਾੜੀ ਮੋਟੀ ਦਵਾਈ ਬੂਟੀ ਦਵਾ ਦਿੰਦੀ।
ਨਾਲੇ ਆ ਜੀ ਲੈ ਉਰੇ ਆ ਕੇ ਨਾ ਬੋਲ ਕੇ ਦੇਖੇ, ਮੈਂ ਕਰੂੰ ਬੁੜੀ ਨੂੰ ਸਿੱਧੀ ਸਮਾਰ ਕੇ, ਸੋਥੋਂ ਨਹੀਂ ਹੁੰਦੀ ਭੈਣ ਭਰਾਵਾਂ ਤੋਂ।
ਆਊਗੀ ਤਾਂ ਹੈਗੀ ਮੈਨੂੰ ਲੈਣ, ਦੇਖ ਲੈ ਭਲਾ ਜੇ ਤੁਸੀਂ ਮੈਨੂੰ ਨਾ ਤੋਰੇ ਨਾ ਪੱਕਾ ਆਊਗੀ।
ਦੇਖ 2-4 ਦਿਨ ਤਾਂ ਜਮਾ ਨਹੀਂ ਤੋਰਦੇ, ਬਾਈ ਨੂੰ ਕਹਿ ਦਾਂਗੇ ਵੀ ਬਾਹਲੀ ਬਿਮਾਰ ਹੋਈ ਪਈ ਐ ਭਈ, ਇਸ ਤੋਂ ਦਵਾਈ ਦਵਾ ਕੇ ਲਿਆਵਾਂਗੇ ਕੇਰਾਂ। ਹਾਂ,
ਹਰਪ੍ਰੀਤ ਉਹ ਵੀ ਐਵੇਂ ਹੀ ਲੱਗਦਾ ਤੁਹਾਡੇ ਕੋਲੇ ਕੁਛ ਹੋਰ ਹੁੰਦਾ, ਘਰੇ ਜਾ ਕੇ ਆਪਦੀ ਮਾਂ ਕੋਲੇ ਇਹਦਾ ਬਣ ਕੇ ਬਹਿ ਜਾਂਦਾ।
ਉਹ ਫਿਰ ਐਂ ਹੁੰਦਾ ਭਾਈ, ਮਾਂ ਉਹੀ ਗੱਲ, ਮਾਂ ਦਾ ਵੀ ਰੱਖਣਾ ਪੈਂਦਾ, ਕਰੇ ਵੀ ਕੀ ਬੰਦਾ, ਫਸਿਆ ਹੁੰਦਾ ਦੋਨੇ ਪਾਸੇ।
ਲੈ ਫਸੇ ਨੂੰ ਇੰਨੀ ਕਿੱਡੀ ਕੁ ਵੱਡੀ ਗੱਲ ਆ, ਦਵਾਈ ਬੂਟੀ ਨੂੰ ਤਾਂ ਉਹ ਕਹਿ ਹੀ ਸਕਦਾ ਵੀ ਬੇਬੇ ਇਹਨੂੰ ਦਵਾਈ ਦਵਾ ਲਿਆ।
ਦਵਾਈ ਬੂਟੀ ਫਿਰ ਉਹਦਾ ਤਾਂ ਹੁਣ ਡਿਊਟੀ ਦਾ ਕੰਮ ਹੈ ਰਾਜਵੀਰ, ਉਹ ਤੈਨੂੰ ਕਿਹੜੇ ਵੇਲੇ ਲੈ ਜੇ, ਜੇ ਉਧਰੋਂ ਛੁੱਟੀ ਮਿਲੂ ਤਾਂ ਲੈ ਜਾਂਦਾ ਵਿਚਾਰਾ, ਉਹ ਕਹਿੰਦਾ ਮੈਨੂੰ ਛੁੱਟੀ ਨਹੀਂ ਮਿਲੀ।
ਮੈਂ ਡਿਊਟੀਆਂ ਕੀ ਉਹੀ ਗੱਲ ਅੱਗ ਲਾਉਣੀਆਂ ਨੇ, ਜਦੋਂ ਮੇਰੀ ਤਾਂ ਕੋਈ ਪੁੱਛ ਦੱਸ ਨਹੀਂ ਕਰਦਾ ਘਰੇ, ਮੈਂ ਤਾਂ ਮਰਨ ਦਿਹਾੜੇ ਹੋਈ ਪਈ ਆ।
ਚੱਲ ਕੋਈ ਨਹੀਂ, ਫਿਰ ਅਸੀਂ ਤਾਂ ਹੈਗੇ ਆ ਨਾ, ਅਸੀਂ ਤਾਂ ਤੈਨੂੰ ਲੈ ਕੇ ਆਏ ਆ। ਲੈ ਉਹ ਆ ਗਿਆ ਤੇਰਾ ਬਾਈ, ਡਾਕਟਰ ਨੂੰ ਲੈ ਆ ਜਾ, ਲੈ ਲਵਾ ਟੀਕਾ, ਖੜੀ ਹੋ ਜਾ, ਟੀਕਾ ਲਵਾ ਲਈ ਹੁਣ ਚੱਜ ਦਾ, ਆ ਜਾ ਭਗ ਚੱਲ ਉਧਰ ਆ ਜਾ।
ਚੱਲ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। Doctor Ranjit Singh Khangura, Latala, Ludhiana, Calgary, Canada. Balwinder Singh Chana, Veerpal Kaur Chana, Ramgarhia, Ratia, Haryana. Bhim Singh Deol, Paramjit Kaur Gill, Hamidi, ਜ਼ਿਲ੍ਹਾ ਬਰਨਾਲਾ, ਕੈਨੇਡਾ। ਗੀਤਾ ਰਾਣੀ ਲੁਧਿਆਣਾ, ਰੀਤ ਲੁਧਿਆਣਾ, ਹਰਮਨ ਕੌਰ ਬਰਨਾਲਾ, ਗੁਰਦੇਵ ਦਾਸ, ਸਤਪਾਲ ਸ਼ਰਮਾ, ਅਲੀ ਸ਼ੇਰ ਸੰਗਰੂਰ, ਬਲਜਿੰਦਰ ਕੌਰ ਲੁਧਿਆਣਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਬਿੰਦਰ Hong Kong, Karamjit Kaur, Ramkaran Singh, Gurdev Singh Mansa Mandi, Kamlesh Sethi, Satnam Singh Badungar, Kamal Bagga Ludhiana, Murti Sharma, Kulwant Sidhu, Amar Singh Patiala, Mehakdeep Singh, Krishan Kaur, Bobby Raja Hong Kong, Sukhman Harika, Happy Joshi, Fakir Chand Sharma Bhagsar, Pushpa Bansal, Gurnam Singh, Amarinder Singh.
ਕੁਲਵੰਤ ਕੌਰ ਰੌਟਾ, ਪ੍ਰਗਟ ਸਿੰਘ, ਕਰਨਵੀਰ ਬਾਵਾ, ਮਨਜੀਤ ਕੌਰ ਸ਼ਿਮਲਾਪੁਰੀ ਲੁਧਿਆਣਾ, ਪ੍ਰੀਤਮਾ ਜੌਲੀ, ਬਲਵੀਰ ਸਿੰਘ, ਗੁਰਵੀਰ ਕੌਰ, ਜਸ ਚੱਠਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਰਾਜਨ ਸ਼ਰਮਾ, ਈਸ਼ਾ ਸ਼ਰਮਾ, ਛਾਇਆ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।